ਦਾਸ ਕੋ ਮੈਂ ਸ਼ਮਸ਼ੀਰ ਬੱਗਾ ਤੁਸੀਂ ਦੇਖ ਰਹੇ ਹੋ ਆਰਟੀ 1 ਤੇ ਅੱਜ ਅਸੀਂ ਇੱਕ ਖਾਸ ਸਮੱਸਿਆਵਾਂ ਨੂੰ ਲੈ ਕੇ ਰੋਪੜ ਜ਼ਿਲ੍ਹੇ ਦੇ ਮਸ਼ਹੂਰ ਪਿੰਡ ਕੋਟਲਾ ਨਿਹੰਗ ਨੇੜੇ ਪੱਠਾ ਸਾਹਿਬ ਦਿਖਾਉ ਜਰਾ ਗੁਰਦੁਆਰਾ ਸਾਹਿਬ ਨੂੰ ਇੱਥੇ ਦਰਸ਼ਨ ਕਰਾਓ ਗੁਰਦੁਆਰਾ ਸਾਹਿਬ ਪੱਠਾ ਸਾਹਿਬ ਦੇ ਆ ਨੇੜੇ ਗੁਰਦੁਆਰਾ ਪੱਠਾ ਸਾਹਿਬ ਹੈ ਜੀ ਤੇ ਤੁਸੀਂ ਦੇਖਦੇ ਹੋ ਤਸਵੀਰ ਦੇ ਵਿੱਚ ਤੇ ਇਧਰ ਨਾਲੇ ਕੋਟਲਾ ਨਿਹੰਗ ਪਿੰਡ ਪੈਂਦਾ ਹੈ ਜਿਹੜੇ ਕਿ ਪਿੰਡ ਵਾਸੀ ਅੱਜ ਇੱਥੇ ਮੌਜੂਦ ਇਕੱਠੇ ਹੋਏ ਆਂ ਸਮੱਸਿਆਵਾਂ ਨੂੰ ਲੈ ਕੇ ਇਹਨਾਂ ਦਾ ਗੁੱਸਾ ਹੈ ਐਮ ਐਲ ਏ ਚੰਨੀ ਜੀ ਦੇ ਨਾਲ ਕਿ ਉਹਨਾਂ ਵੱਲੋਂ ਪਿੰਡ ਨੂੰ ਅਣਗੋਲਿਆ ਕੀਤਾ ਹੋਇਆ ਹੈ ਬਹੁਤ ਸਾਰੀਆਂ ਸਮੱਸਿਆਵਾਂ ਆਏ ਪਿੰਡ ਦੇ ਵਿੱਚ ਜਿਹੜੀਆਂ ਕਿ ਅੱਜ ਤੱਕ ਸੁਣੀਆਂ ਨਹੀਂ ਗਈਆਂ ਮੇਰੇ ਨਾਲ ਪੰਚ ਸਾਹਿਬਾਂ ਨਾਲ ਕਹਿੰਦਾ ਮੈਂ ਥੋੜਾ ਬ੍ਰਿੰਦਰ ਸਿੰਘ ਜੀ ਐਡਵੋਕੇਟ ਜੀ ਹੈ ਤੇ ਗੱਲਬਾਤ ਸ਼ੁਰੂ ਕਰਦੇ ਆਂ ਐਡਵੋਕੇਟ ਸਾਹਿਬ ਕੀ ਜਾਦੇ ਸਮੱਸਿਆ ਹੈ ਤੁਹਾਡੇ ਪਿੰਡ ਦੇ ਵਿੱਚ ਸਮੱਸਿਆ ਤੋਂ ਸਭ ਤੋਂ ਵੱਡੀ ਸਮੱਸਿਆ ਤਾਂ ਆ ਵੀ ਜਿਹੜਾ ਸਾਡੇ ਹਲਕਾ ਐਮ.ਐਲ.ਏ. ਹੈ ਡਾਕਟਰ ਜਨਦੀਸ ਜੀ ਚੰਨੀ ਅੱਜ ਤਾਂ ਉਹਨਾਂ ਦੇ ਖਿਲਾਫ ਰੋਸ ਹੈ ਜੀ ਕਿਉਂਕਿ ਇਸ ਤਰ੍ਹਾਂ ਇਲੈਕਸ਼ਨ ਤੋਂ ਬਾਅਦ ਉਹ 1599 ਵੋਟਾਂ ਪਈਆਂ ਉਹਨਾਂ ਨੂੰ ਠੀਕ ਹੈ ਜੀ ਉਹ ਇੱਕ ਵਾਰੀ ਵੀ ਨਹੀਂ ਤੇ ਪਹਿਲਾ ਹੈ ਇੱਕ ਅੰਦਾਜ਼ ਬਰ ਗੇੜਾ ਮਾਰੇ ਨਾ ਉਹਨਾਂ ਦੇ ਖਿਲਾਫ ਜੋ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਸੀ ਉਹਨਾਂ ਨੂੰ 999 ਵੋਟ ਪਈ ਉਹਨਾਂ ਨੇ ਪਿੰਡ ਨੂੰ 2.5 ਕਰੋੜ ਰਹਿਤਾ ਸੀ 2.5 ਕਰੋੜ ਦੇ ਕਰੀਬ ਅਸੀਂ ਐਡੇ بڑے ਬੰਦੇ ਨੂੰ ਨਖੌਲਿਆ ਕਰਕੇ ਇਹਨੂੰ ਜਿੱਤਾ ਕੇ ਭੇਜਿਆ ਪਿੰਡੇ ਤੋਂ 600 ਵੋਟ ਦੀ ਲੀਡ ਨਾਲ 600 ਵੋਟ ਦੀ ਲੀਡ ਲੈਣ ਤੋਂ ਬਾਅਦ ਜਿੱਤਣ ਤੋਂ ਬਾਅਦ ਇਹ ਪਿੰਡ ਵਿੱਚ ਧੰਨਵਾਦਗਾਰ ਤੌਰ 'ਤੇ ਵਿਨਿੰਗ ਉਹਨਾਂ ਦਾ ਕਰਿਆ ਬੜਾ ਰੂਸ ਹੈ ਵੀ 3 ਸਾਲ ਦਾ ਸਮਾਂ ਬੀਤ ਤਾ ਜਾਣ ਕਿ ਕੋਈ ਕੋਈ ਸਮੱਸਿਆ ਨਹੀਂ ਸੁਣੀ ਗਈ। ਨਾ ਹੀ ਕੋਈ ਸਮੱਸਿਆ ਸੁਣੀ ਨਾ ਹੀ ਕਿਸੇ ਪਿੰਡ ਦੇ ਮੋਹਤਬਰ ਮਿੰਦ ਇੱਕ ਦੋ ਬੰਦੇ ਨੇ ਮਿਲ ਕੇ ਚਲੇ ਜਾਂਦੇ ਜਿਹੜੇ ਆਪਣੇ ਬੰਦੇ ਧੱਕ ਵਿੱਚ ਆ। ਬਾਕੀ ਕਿਸੇ ਨੂੰ ਮਿਲਣ ਨਹੀਂ ਆਇਆ। ਨਾ ਹੀ ਸਾਨੂੰ ਗਿਆ। ਕਿਉਂਕਿ ਪਹਿਲਾਂ ਵੀ ਸੀਐਮ ਸਾਹਿਬ ਜਿਹੜੇ ਡਾਕਟਰ ਚੰਨੀ ਸਾਹਿਬ ਸੀਸੀਐਮ ਉਹ ਵੀ ਐਮਐਲਏ ਰਹੇ ਤਿੰਨ ਵਾਰ ਜਦ ਵੀ ਉਹ ਆਉਂਦੇ ਸੀ ਕਾਇਦਾ ਪੰਚਾਇਤ ਨੂੰ ਇਨਫੋਰਮੇਸ਼ਨ ਹੁੰਦੀ ਸੀ ਹਫਤਾ ਪਹਿਲਾਂ ਵੀ ਚੰਨੀ ਸਾਹਿਬ ਨੇ ਆਉਣਾ ਹੈ ਤਾਂ ਉਹ ਅਨਾਉਂਸਮੈਂਟ ਕਰਾਉਂਦੇ ਸੀ। ਜੇ ਕਿਸੇ ਨੂੰ ਸ਼ਿਕਾਇਤ ਆ ਜਾਂ ਕਿਸੇ ਨੂੰ ਮਿਲਣਾ ਆ ਜਾਂ ਕਿਸੇ ਨੂੰ ਦੁੱਖ ਤਕਲੀਫ ਆ ਤਾਂ ਉਹਨਾਂ ਨੂੰ ਅ ਉਹ ਵੀ ਮਿਲਦੇ ਰਹਿੰਦੇ ਸੀ ਉਸ ਤੋਂ ਪਹਿਲਾਂ ਸੰਧੂ ਸਾਹਿਬ ਸੀ ਮੈਡਮ ਸੰਧੂ ਸੀ ਉਹ ਵੀ ਮਿਲਦੇ ਰਹਿੰਦੇ ਸੀ ਪਰ ਇਹਨਾਂ ਨੂੰ ਪਤਾ ਨਹੀਂ ਨਾ ਤਿੰਨ ਸਾਲਾਂ ਵਿੱਚ ਕੀ ਇਹਦਾ ਬਦਲਾਅ ਹੋਇਆ ਹੈ ਜਾਂ ਇਹ ਆਉਂਦੇ ਆ ਇੱਕ ਦੋ ਬੰਦੇ ਨੇ ਮਿਲ ਕੇ ਚੱਲ ਜਾਂਦੇ ਨਾ ਇਹ ਮੌਤਬਰ ਬੰਦਿਆਂ ਨੇ ਮਿਲੇ ਨਾ ਹੀ ਕਿਸੇ ਇਸ ਵਾਰ ਵੀ ਹੁਣ ਜਿਹੜਾ ਪਰਸੋਂ ਉੱਥੇ ਆਏ ਸੀ ਸਕੂਲ ਦੇ ਵਿੱਚ ਜੋ ਕਹਿੰਦੇ ਸਿੱਖਿਆ ਕ੍ਰਾਂਤੀ ਆ ਉਹ ਦੋ ਕਮਰੇ ਦਾ ਉਹ ਘਾਟਣਾ ਕਰਕੇ ਚਲੇ ਗਏ ਸਾਨੂੰ ਨਾ ਪਿੰਡ ਦੇ ਵਸਨੀਕਾਂ ਨੂੰ ਪਤਾ ਇਹ ਨਾ ਸੀਨੀਅਰ ਬੰਦੇ ਨੇ ਪਤਾ ਨਾ ਹੀ ਪੰਚਾਇਤ ਦੇ ਮੈਂਬਰਾਂ ਨੂੰ ਪਤਾ ਹੈ ਸ਼ਾਇਦ ਸਰਪੰਚ ਸਾਹਿਬ ਨੂੰ ਦੱਸਿਆ ਉਹ ਇੱਕ ਦੋ ਬੰਦੇ ਉਹਨੇ ਇਕੱਠੇ ਕਰੇ ਮਨਰੇ ਗਾਲੇ ਬੰਦੇ ਇਕੱਠੇ ਕਰੇ ਉਹ ਦੌਰਾ ਕਰਕੇ 12:30 ਵਜੇ ਸਿਖਰ ਦੇ ਪਹਾੜ ਵਿੱਚ ਆਏ ਚਲੇ ਗਏ ਨਾ ਕਿਸੇ ਨੂੰ ਪਤਾ ਲੱਗਿਆ ਇਹ ਵੀ ਕਿਸ ਤਰ੍ਹਾਂ ਆਏ ਕਿਉਂਕਿ ਸਾਡੇ ਜਿਹੜੇ ਮੁੱਦੇ ਆ ਸਿਰਫ ਸਰਪੰਚ ਸਾਹਿਬ ਦੇ ਕੋਈ ਹੋਣੀ ਹੈਗੀ ਉਹਨਾਂ ਤੱਕ ਜਿਹੜੇ ਐਮਐਲਏ ਸਾਹਿਬ ਇਹ ਹੱਲ ਕਰ ਸਕਦੇ ਆ ਜੀ ਮੁੱਦੇ ਤੁਹਾਡੇ ਪਿੰਡ ਦੇ ਆ ਜੀ ਅੱਜ ਮੈਂ ਇੱਕ ਕਾਟੇ ਵਿੱਚ ਦੇਖ ਰਿਹਾ ਕਿ ਤੁਹਾਡੇ ਪਿੰਡ ਦੇ ਵਿੱਚ ਸ਼ੱਦਾ ਲੱਗਿਆ ਗਿਆ ਸੀ ਕੱਲ ਇਸ ਮਸੱਇਆ ਸੰਬੰਧ ਦੇ ਵਿੱਚ ਕਵਰੇਜ ਕਰਨੀ ਆ ਪਰ ਕਿਹਾ ਸਾਰੀ ਪੰਚਾਇਤ ਮੌਜੂਦ ਆਈ ਇਥੇ ਮੌਜੂਦਾ ਐਕਸ ਪੰਜਵਾ ਮੌਜੂਦਾ ਇੱਕ ਪੰਚ ਸਾਹਿਬ ਹੋਰ ਮੌਜੂਦ ਆ ਔਰ ਉਹਦੇ ਵਿੱਚ ਇਹਨੇ ਪੁੱਤੇ ਗੱਲ ਕਿ ਆਏ ਜਿਹੜੇ ਸਾਡੇ ਤਿੰਨ ਮੁੱਦੇ ਐ ਇੱਕ ਐਜੂਕੇਸ਼ਨ ਠੀਕ ਆ ਇੱਕ ਬਿਜਲੀ ਦੀ ਸਮੱਸਿਆ ਇੱਕ ਪਾਣੀ ਦੀ ਸਮੱਸਿਆ ਠੀਕ ਆ ਇਹ ਕਿੰਨੇ ਮੁੱਦੇ ਜਿਹੜੇ ਐਮਐਲਏ ਸਾਹਿਬ ਇਹ ਹੱਲ ਕਰ ਸਕਦੇ ਆ ਕਿਉਂਕਿ ਜਿਹੜੀ ਐਜੂਕੇਸ਼ਨ ਆ ਸਾਡੀ ਜਿਹੜਾ ਸਾਡਾ ਸਕੂਲ ਐ ਦਸਵੀਂ ਤੱਕ ਉਹ ਸੀਐਮ ਸਾਹਿਬ ਜਦ ਚੰਨੀ ਸਾਹਿਬ ਸੀ ਉਹਨਾਂ ਨੇ ਪਲਾਸਟੂ ਦਾ ਕਰਤਾ ਸੀ ਅਪਗ੍ਰੇਡ ਹੋ ਗਿਆ ਸੀ ਅਪਗ੍ਰੇਡ ਹੋਣ ਤੋਂ ਬਾਅਦ ਤਿੰਨ ਸਾਲ ਹੋ ਗਏ ਨਾ ਇਹਨਾਂ ਨੇ ਸਟਾਫ ਪ੍ਰੋਵਾਈਡ ਕਰਵਾਇਆ ਨਵੀਂ ਸਰਕਾਰ ਨੇ ਐਮਐਲਏ ਸਾਹਿਬ ਨੂੰ ਵੀ ਕਈ ਵਾਰੀ ਮਿਲੇ ਬਹੁਤ ਪਰ ਬੰਦੇ ਵੀ ਜਾ ਕੇ ਮਿਲੇ ਪਰ ਉਹ ਨਾ ਪਿੰਡ ਵਿੱਚ ਆਏ ਸਾਡੀ ਗੱਲ ਸੁਣੋ ਅਸੀਂ ਉਹਨੂੰ ਕਹੇ ਵੀ ਪਿੰਡ ਵਿੱਚ ਆ ਕੇ ਦੇਖ ਲਓ ਸਾਡੀਆਂ ਜਿਹੜੀਆਂ ਕੁੜੀਆਂ ਐ ਬੱਚੇ ਆ ਸਾਡੇ ਕੱਢ ਦੋ ਕੱਢ ਜੀ 150 ਬੱਚਾ ਸਾਡਾ ਬਾਹਰ ਪੜਨ ਜਾਂਦਾ ਏ ਠੀਕ ਆ ਜੀ ਪਲੱਸ 2 ਤੱਕ ਨਾ ਇਹਨੇ ਪ੍ਰੋਵਾਈਡ ਕਰਾਇਆ ਸਟਾਫ ਉਹਨਾਂ ਨੂੰ ਸਾਡੀ ਰਿਕਵੈਸਟ ਹੈ ਹਲੇ ਤੁਹਾਡੇ ਸਬੰਧੀਆਂ ਰਹੀ ਰਿਕਵੈਸਟ ਹੈ ਸਾਡਾ ਚਾਹੀਏ ਰੋਸ਼ ਲਿਖਿਆ ਜਾਵੇ ਇੱਕ ਤਾਂ ਪਲੱਸ 2 ਤੱਕ ਜਿਹੜਾ ਸਕੂਲ ਹੈ ਸਾਡਾ ਉਹ ਅਪਗ੍ਰੇਡ ਕਰਾਇਆ ਜਾਵੇ ਸਟਾਫ ਪ੍ਰੋਵਾਈਡ ਕਰਾਇਆ ਜਾਵੇ ਨੰਬਰ 2 ਪੀਣ ਵਾਲਾ ਪਾਣੀ ਪੀਣ ਵਾਲੇ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਐ ਘੜ ਤੋਂ ਘੱਟ ਵੀ ਇਹ ਸਾਡੇ ਪਿੰਡ ਦੇ 4000 ਤੋਂ ਉਪਰ ਆਬਾਦੀ ਆ ਠੀਕ ਹੈ ਜਿਹੜਾ ਪਾਣੀ ਆ ਨਾਲ ਦੇ ਪਿੰਡ ਕੁੱਟਣਾਂ ਦੇ ਟੱਪਰੀਆਂ ਆ ਇਹਨਾਂ ਨੂੰ ਵੀ ਪਾਣੀ ਦਿੱਤਾ ਜਾਂਦਾ ਹੈ ਕਿਉਂਕਿ ਕਈ ਘਰਾਂ 'ਚ ਪਾਣੀ ਪਹੁੰਚਦਾ ਹੀ ਨਹੀਂ ਹੈਗਾ ਜਿਹੜਾ ਪਹੁੰਚਦਾ ਹੈ ਤਾਂ 15 ਮਿੰਟ ਬਾਅਦ ਫਿਰ ਉਹ ਵੀ ਗੰਦਾ ਪਾਣੀ ਆਉਂਦਾ ਹੈ ਯਾਨੀ ਤੁਹਾਡੀ ਸਮੱਸਿਆ ਪਾਣੀ ਦੀ ਮੈਨਸ ਵਸਿਆ ਤੇ ਬਿਜਲੀ ਦੀ ਮੈਨਸ ਬਿਜਲੀ ਦੀ ਸਮੱਸਿਆ ਇੱਕ ਹੋ ਰਹਾ ਹੈ ਬਿਜਲੀ ਪਾਣੀ ਔਰ ਸਕੂਲ ਬਿਜਲੀ ਦੀ ਸਮੱਸਿਆ ਹੈ ਕਿਉਂਕਿ ਸਾਡੇ 3 ਸਾਲ ਪਹਿਲਾਂ 24 ਘੰਟੇ ਬਿਜਲੀ ਸੀ ਸਾਡੇ ਪਿੰਡ ਨੂੰ ਬਿਲਕੁਲ ਜੀ ਤੁਸੀਂ ਸਮੱਸਿਆ ਗਏ ਦੱਸ ਰਹੇ ਹੋ ਕਿ ਇਹ ਨਾ ਸਵਸਥਾ ਸੰਬੰਧ ਦੇ ਵਿੱਚ ਕੋਈ ਜਾਣੂ ਕਰਾਉਣ ਵਾਸਤੇ ਕੋਈ ਮੰਗਵੱਤਾ ਕੋ ਪਿੰਡ ਵੱਲੋਂ ਬਣਾਇਆ ਸੀ ਉਹ ਕਈ ਵਾਰੀ ਮਿਲੇ ਆ ਕਿ ਐਮਐਲਏ ਸਾਹਿਬ ਨੂੰ ਐਮਐਸਾ ਮਿਲਦਾ ਹੀ ਨਹੀਂ ਹੈ ਕਿ ਸਾਡੇ ਵੱਲ ਧਿਆਨ ਹੀ ਨਹੀਂ ਦਿੰਦੇ ਪਿੰਡ ਵੱਲ ਪਤਾ ਨਹੀਂ ਕਿਹੜੇ ਕਿਉਂਕਿ ਸਾਡਾ ਹਲਕੇ ਦੇ ਸਭ ਤੋਂ ਲਾਸਟ ਪਿੰਡ ਸਾਡਾ ਕੋਟੜ ਦੇ ਅੰਗ ਹੈ ਠੀਕ ਹੈ ਜੀ ਇੱਕ ਤਾਂ ਪੁਰਾਣੀ ਗੱਲ ਚੱਲੀ ਆਉਂਦੀ ਵੀ ਕਾਂਗਰਸੀ ਪਿੰਡ ਹੈ ਕਾਂਗਰਸੀ ਪਿੰਡ ਕਿਥੇ 600 ਵੋਟ ਦੀ ਲੀਡ ਨਾਲ ਅਸੀਂ ਆਮ ਆਦਮੀ ਪਾਰਟੀ ਜਿੱਤ ਕੇ ਬੈਠੇ ਆ ਜੀ ਠੀਕ ਹੈ ਮੌਕੇ ਦੇ ਇਹ ਕੀ ਰੂੜਾ ਬਤਲਾਵ ਕਰਿਆ ਸ ਲੋਕਾਂ ਨੇ ਬਦਲਾਵ ਵਿੱਚ ਵੋਟਾਂ ਪਾਈਆਂ ਪੰਜੇ ਪਈਆਂ ਨਾ ਜੇ 92 ਵੋਟਾਂ ਪਈਆਂ ਤਾਂ ਇਹਦਾ ਮਤਲਬ ਇਹ ਹੈ ਵੀ ਵੋਟਾਂ ਸਾਰਿਆਂ ਨੇ ਪਾਈਆਂ ਜਾਂ ਕਾਂਗਰਸ ਖਾਲੀ ਜੋ ਵੀ ਸੀਗੇ 20 1599 ਵੋਟ ਪਈ ਹੈ ਜੀ 600 ਵੋਟ ਦੀ ਲੀਡ ਨਾਲ ਜਿੱਤੇ ਜੀ ਸਾਡਾ ਹੀਰੋਸ਼ ਹੈ ਸਾਨੂੰ ਅਗੇ ਦੇਖੇ ਸਹੀ ਸੋਨੇ ਸਹੀ ਸਾਡੀ ਪ੍ਰੋਬਲਮ ਕੀ ਆਏ ਪਲੱਸ ਟੂ ਦਾ ਸਕੂਲ ਹੋਣਾ ਸੀ ਅਸੀਂ ਤਿੰਨ ਸਾਲ ਪਹਿਲਾਂ ਮਨ ਪਲਾਈ ਬੈੱਡ ਦੇ ਪਲੱਸ ਟੂ ਕਰ ਖੂਈਆਂ ਬਣਾਈਆਂ ਲੋਕਾਂ ਨੇ ਪਾਣੀ ਦੀ ਟੈਂਕੀ ਸਾਡਾ ਪਾਣੀ ਨਹੀਂ ਆ ਰਿਹਾ ਲੋਕਾਂ 'ਚ ਪ੍ਰੋਬਲਮ ਹੈ ਠੀਕ ਹੈ ਜੀ ਧੰਨਵਾਦ ਤੁਹਾਡਾ ਬਹੁਤ- ਸਮੱਸਿਆਵਾਂ ਲਈ ਲੈ ਕੇ ਆਪਾਂ ਜਿਹੜਾ ਪ੍ਰੋਗਰਾਮ ਅੱਜ ਸ਼ੁਰੂ ਕੀਤਾ ਤੁਹਾਡੇ ਪਿੰਡ ਤੋਂ ਤਾਂ ਸਮੱਸਿਆਵਾਂ ਸਾਡੇ ਧਿਆਨ ਦੇ ਕਿਹੜੀਆਂ ਸੀ ਸਮੱਸਿਆਵਾਂ ਦਾ ਪਿੰਡ ਦੇ ਵਿੱਚ ਸਾਡੇ ਪੰਚ ਸਾਹਿਬ ਨੇ ਦੱਸੀ ਦਿੱਤੀਆਂ ਬਾਕੀ ਮੌਕੇ ਦੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਕੰਮ ਕਰਾਉਣ ਵਾਲਾ ਹੁੰਦਾ ਉੱਥੇ ਕਰਾਉਂਦੇ ਨਹੀਂ ਜਿੱਥੇ ਮਤਲਬ ਕਿ ਲੋਡ ਹੁੰਦੀ ਆ ਜਦੋਂ ਕਿਸੇ ਬੰਦੇ ਨੂੰ ਕਿਸੇ ਵੀ ਇਮੀਗੇਟਰੀ ਦਾਤ ਨੂੰ ਵੀ ਜਰੂਰਤ ਪੈ ਜੇ ਵੀ ਤਾਂ ਕਿਸੇ ਸਰਪੰਚ ਦਾ ਘਰ ਖੜਕਾਏ ਵੀ ਉਹਦੋਂ ਨਹੀਂ ਦਰਵਾਜ਼ੇ ਖੋਲਦੇ ਉਹਨਾਂ ਦੇ ਕੋਕੀਡੀ ਸੈਂਟਰ ਇੱਕ ਸਾਰਿਆਂ ਦਾ ਸਾਂਝਾ ਸੈਂਟਰ ਹੁੰਦਾ ਉਹ ਰੇਕ ਬੰਦਾ ਜਾ ਕੇ ਉੱਥੇ ਛੋਟਾ ਤੋਂ ਲੈ ਕੇ ਵੱਡੇ ਆਪ ਦਾ ਸਮੱਸਿਆ ਦਾ ਹੱਲ ਬੈਠ ਕੇ ਆਪਣੇ ਕੋਈ ਪਰਿਵਾਰਕ ਮੈਂਬਰ ਵੀ ਬੈਠ ਸਕਦੇ ਆ ਉਹਨਾਂ ਨੂੰ ਜਿੰਦਾ ਲਾ ਕੇ ਚਾਪੀਆਂ ਆਪ ਘਰ ਨੂੰ ਲੈ ਕੇ ਬਲਕਿ ਤਿੰਨ ਵਾਰੀ ਫੋਨ ਵੀ ਕੀਤਾ ਸਾਡੇ ਬੰਦਿਆਂ ਨੇ ਤੇ ਇਹਨਾਂ ਨੇ ਫੋਨ ਨਹੀਂ ਚੁੱਕਿਆ ਹੈਗਾ ਠੀਕ ਹੈ ਨਾ ਜੀ ਫੋਨ ਬੰਦ ਕਰ ਤੇ ਆ ਪਾਣੀ ਦੀ ਸਮੱਸਿਆ ਤੁਸੀਂ ਐਂ ਦੇਖ ਲਓ ਸਿੰਪਲ ਚੈੱਕ ਕਰ ਲੈ ਜੋ ਇੱਥੇ ਤੋਂ ਤੇ ਇੱਕ ਵਾਰੀ ਅਸੀਂ ਮੇਰੇ ਕੋਲ ਘਰੇ ਸਿੰਪਲ ਵੀ ਪਏ ਤੇ ਮੈਂ ਹੋ ਸਕਦਾ ਮੇਰੇ ਕੋਲ ਪਏ ਹੋਵੇ ਸਿੰਪਲ ਦੇ ਵਿੱਚ ਕਾਲਾ ਪਾਣੀ ਆਊਗਾ ਕਾਲਾ ਪਾਣੀ ਭਰਿਆ ਪੋਦੇ ਵਿੱਚ ਉਹ ਪਾਣੀ ਤਾਂ ਲੋਕਾਂ ਨੂੰ ਸਾਡੇ ਨੰਬਰ ਦੇ ਵਿੱਚ ਖੁਦ ਕੈਂਸਰ ਨਾਲ ਪੀੜਤਾ ਠੀਕ ਹੈ ਸਾਡੇ ਚਾਚਾ ਜੀ ਦੇ ਚਾਚੀ ਜੀ ਉਹ ਸਾਡੇ ਖੋਦ ਕੈਂਸਰ ਨਾਲ ਪੀੜਤਤਾ ਜੀ ਉਹ ਠੀਕ ਹੈ ਉਹ ਪਾਣੀ ਕਰਕੇ ਸਮੱਸਿਆ ਇਸ ਕਰਕੇ ਹਾਲ ਹੈ ਜੀ ਸਮੱਸਿਆ ਜਿਹੜੀ ਗੱਲ ਕਰ ਸੋਨੋ ਜੀ ਤੁਸੀਂ ਸਾਬਕਾ ਸਰਪੰਚ ਰਹੇ ਚੁੱਕੇ ਹੋ ਤੇ ਤੁਹਾਡੇ ਵੇਲੇ ਵੀ ਸਮੱਸਿਆਵਾਂ ਹੋਣੀਆਂ ਤੇ ਕਿਵੇਂ ਲੱਗਦਾ ਜਿਹੜੇ ਹੁਣ ਜਿਹੜੇ ਲੋਕ ਇੱਥੇ ਆਏ ਸਰ ਪਿਛਲੀ ਵਾਰ ਸੀ ਜਦੋਂ ਮਤਾ ਪਾਇਆ ਸੀ ਸੰਬੰਧੀ ਉਸ ਟਾਈਮ ਪਾਸ ਹੋ ਗਿਆ ਸੀ ਕਿ ਟੱਪਰੀਆਂ ਪਿੰਡ ਦੀ ਵਾਟਰ ਸਪਲਾਈ ਦਾ ਜਿਹੜਾ ਟੈਂਕਾ ਉਹ ਅਲੱਗ ਤੋਂ ਬਣੇਗਾ ਕਾਂਗਰਸ ਸਰਕਾਰ ਨੇ ਐਕਚੁਅਲ ਉੱਤੇ ਮੇਰੇ ਉਹਦੇ ਬਾਰੇ ਗ੍ਰਾਂਟ ਵੀ ਇਸ਼ੂ ਹੋ ਗਈ ਸੀ ਪਿੰਡ ਨੂੰ ਤੇ ਉਹਨਾਂ ਨੇ ਜਗ੍ਹਾ ਮੰਗੀ ਸੀ ਜਗ੍ਹਾ ਵੀ ਖੱਦਰ ਕਲੋਨੀ ਦੇ ਕੋਲ ਇੱਕ ਪੰਚਾਇਤੀ ਜ਼ਮੀਨ ਪਈ ਆ ਅਸੀਂ ਉਹਨਾਂ ਨੂੰ ਅਲਾਟ ਕਰਤੀ ਸੀ ਵੀ ਤੁਸੀਂ ਇੱਥੇ ਟੈਂਕ ਬਣਾ ਕੇ ਤੇ ਉਸ ਪਿੰਡ ਦੇ ਲਈ ਪਾਣੀ ਦੇ ਸਕਦੇ ਆ ਉਸ ਤੋਂ ਬਾਅਦ ਫਿਰ ਚਲੋ ਸਰਕਾਰਾਂ ਬਦਲੀਆਂ ਪੰਚਾਇਤਾਂ ਬਦਲੀਆਂ ਕੁਛ ਨਾ ਕੁਛ ਹੁੰਦਾ ਰਿਹਾ ਉਹਦੇ ਕਰਕੇ ਸ਼ਾਇਦ ਇਹ ਪ੍ਰੋਸੈਸ ਰੁਗ ਗਿਆ ਸੀ ਜਦੋਂ ਆਮ ਆਦਮੀ ਪਾਰਟੀ ਆਈ ਤੇ ਚੰਨੀ ਸਾਹਿਬ ਨੇ ਟੱਪਰੀਆਂ ਪਿੰਡ ਨੂੰ ਵੀ ਸਾਨੂੰ ਵੀ 2.5 ਕਰੋੜ ਤਕਰੀਬਨ ਗ੍ਰਾਂਟਸ ਦਿੱਤੀਆਂ ਸੀ ਜੋ ਕੰਮ ਅੱਜ ਵੀ ਚੰਨੀ ਸਾਹਿਬ ਦੇ ਪੈਸਿਆਂ ਨਾਲ ਕੂਟੜਾ ਨਿਹੰਗ ਦੇ ਵਿੱਚ ਚੱਲ ਰਿਹਾ ਉਹ ਉਹਨਾਂ ਦੇ ਚੱਲ ਰਿਹਾ ਤੇ ਬਿਜਲੀ ਦੀ ਸਮੱਸਿਆ ਦੇ ਸੀਗੇ ਉਹਦੇ ਬਾਰੇ ਸਾਡੇ ਪਿੰਡ ਤੋਂ ਆਹ ਤੁਸੀਂ ਆ ਦੇਖ ਲਓ ਤਾਰ ਲੰਗਰੀ ਹੈ ਉੱਪਰੋਂ ਇਹਦੇ ਵਿੱਚ ਕਰੰਟ ਲੱਗਣ ਨਾਲ ਕਾਫੀ ਜ਼ਿਆਦਾ ਨੁਕਸਾਨ ਵੀ ਕਈ ਲੋਕਾਂ ਦਾ ਹੋਇਆ ਉਹਦੇ ਲਈ ਅਲੱਗ ਤੋਂ ਗ੍ਰਾਂਟ ਦਿੱਤੀ ਗਈ ਸੀ ਇਹ ਤਾਰ ਕਢਵਾਉਣ ਲਈ ਤੇ ਉਹ ਵੀ ਸਾਰਾ ਕੁਝ ਖਰਚਣ ਦਾ ਹੋ ਗਿਆ ਸੀ ਤੇ ਲਾਸਟ ਟਾਈਮ ਸਰਕਾਰ ਨੇ ਆ ਕੇ ਬੰਦ ਕਰਤਾ ਸੀ ਤੇ ਗ੍ਰਾਂਟਾਂ ਕਢਵਾਉਣ ਤੇ ਖਰਚੜੇ ਰੋਕ ਲਾਤੀ ਸੀ ਤੇ ਉਸ ਤੋਂ ਬਾਅਦ ਸਾਰੀਆਂ ਇਹੀ ਗ੍ਰਾਂਟਾਂ ਜਿਹੜੀਆਂ ਚੰਨੀ ਸਾਹਿਬ ਵੱਲੋਂ ਦਿੱਤੀਆਂ ਗਈਆਂ ਸੀ ਜਿਹੜੀਆਂ ਬਿਲਕੁਲ ਖਰਚੀਆਂ ਨਹੀਂ ਸੀ ਗਈਆਂ ਉਹ ਸਾਰੀਆਂ ਹੀ ਵਾਪਸ ਚਲ ਗਈਆਂ ਜਿਹਦੇ ਨਾਲ ਪਿੰਡ ਦੀ ਡਿਵੈਲਪਮੈਂਟ ਦਾ ਕੰਮ ਰੁਕ ਗਿਆ ਵਾਟਰ ਸਪਲਾਈ ਵਾਲਾ ਜਿਹੜਾ ਮੁੱਦਾ ਗਿੱਲ ਸਾਹਿਬ ਨੇ ਵੀ ਦੱਸਿਆ ਜੋ ਮੌਜੂਦਾ ਪੰਚ ਨੇ ਹਨਾ ਉਹ ਵੀ ਮੁੱਦਾ ਵਿੱਚ ਹੀ ਰਹਿ ਗਿਆ ਪਾਣੀ ਦਾ ਵੀ ਹੱਲ ਹੋ ਗਿਆ ਸੀ ਸਾਰੇ ਹੱਲ ਹੋ ਗਏ ਸੀ ਸੋ ਇਹ ਹੱਲ ਹੁਣ ਦੁਬਾਰਾ ਕਰਨ ਦੀ ਲੋੜ ਹੈ ਸੋ ਮੌਜੂਦਾ ਸਰਕਾਰ ਨੂੰ ਬੇਨਤੀ ਹੈ ਸਾਨੂੰ ਤਾਂ ਮਿਲਦੇ ਹੀ ਨਹੀਂ ਅਸੀਂ 3 2 ਜਾਂ 3 ਵਾਰ ਆਏ ਆ ਤਕਰੀਬਨ ਚੋਰੀ ਦੋਰਾ ਕਹਿ ਸਕਦੇ ਆ ਕਿ ਚੋਰੀਦਾਰਾ ਕਰਕੇ ਚਲੇ ਜਾਂਦੇ ਆ ਸਾਨੂੰ ਕੋਈ ਨੋਟਿਸ ਜਦੋਂ ਸੀਐਮ ਸਾਹਿਬ ਚੰਨੀ ਸਾਹਿਬ ਆਉਂਦੇ ਸੀ ਤਾਂ ਵਕਾਇਦਾ ਤਿੰਨ ਚਾਰ ਦਿਨ ਪਹਿਲਾਂ ਅਨਾਉਂਸਮੈਂਟ ਸ਼ੁਰੂ ਹੋ ਜਾਂਦੀ ਸੀ ਵੀ ਚੰਨੀ ਸਾਹਿਬ ਨੇ ਆਉਣਾ ਆ ਮੌਜੂਦਾ ਐਮਐਲਏ ਨੇ ਆਉਣਾ ਆ ਕਿ ਅਨਾਉਂਸਮੈਂਟ ਹੁੰਦੀ ਆ ਕਿ ਜਿਹਨੂੰ ਕੋਈ ਪ੍ਰੋਬਲਮ ਆ ਕੋਈ ਕੁਛ ਆ ਉਹ ਆਵੇ ਤੇ ਕਮਿਊਨਿਟੀ ਸੈਂਟਰ ਦੇ ਵਿੱਚ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ ਸੀ ਤੇ ਹੁਣ ਤਾਂ ਐਮਐਲਏ ਦਾ ਪਤਾ ਹੀ ਨਹੀਂ ਲੱਗਦਾ ਬਾਅਦ ਚ ਪਤਾ ਲੱਗਦਾ ਢੂਟੂ ਕਰਦੀ ਗੱਡੀ ਲੰਘੀ ਆ ਆਏ ਚਲੇ ਗਏ ਇਹਨਾਂ ਨੂੰ ਡਰ ਕਾ ਤਾਂ ਲੁਕਾ ਤੋਂ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਡਰ ਕਿਸ ਗੱਲ ਦਾ ਆ ਅਸੀਂ ਕੁਐਸਚਨ ਕਰਨਾ ਸਾਡਾ ਹੱਕ ਹੈ ਉਹਨਾਂ ਨੂੰ ਪੁੱਛਣਾ ਸਾਡੀ ਡਿਵੈਲਪਮੈਂਟ ਬਾਰੇ ਪੁੱਛਣਾ ਅਸੀਂ ਵੋਟਾਂ ਪਾਈਆਂ ਜਿਤਾਇਆ ਆ ਪਿੰਡ ਦੇ ਵਿਕਾਸ ਲਈ ਜ਼ਿਲ੍ਹੇ ਦੇ ਵਿਕਾਸ ਲਈ ਅਸੀਂ ਚਾਹੁੰਦੇ ਆ ਕਿ ਸਾਡੇ ਪਿੰਡ ਦਾ ਵਿਕਾਸ ਹੋਵੇ ਜਿਹੜੀ ਪਾਣੀ ਦਾ ਮਸਲਾ ਉਹ ਹੱਲ ਹੋਵੇ ਸਕੂਲ ਪਲੱਸ 2 ਤੱਕ ਹੋ ਗਿਆ ਸੀ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਬਾਅਦ ਵਿੱਚ ਮੇਰੇ ਨਾਲ ਮੇਰੇ ਸਾਥੀ ਆ ਵਿਕਰਮ ਸਿੰਘ ਇਹ ਇਹਨਾਂ ਦੇ ਬਦਰ ਪਿਛਲੀ ਟਰਮ ਵਿੱਚ ਪੰਚ ਰਹੇ ਆ ਇਹਨਾਂ ਨੇ ਬੜੇ ਅਫਰਟ ਕੀਤੇ ਆ ਸਕੂਲ ਉਹ ਕਰਨ ਲਈ ਤੇ ਬਾਅਦ ਵਿੱਚ ਲਾਸਟ ਕੀ ਹੋਇਆ ਤੁਸੀਂ ਟੀਚਰ ਰੱਖ ਲੋ ਟੀਚਰ ਸਰਕਾਰ ਨੇ ਰੱਖਣੇ ਸੀ ਪੰਚਾਇਤੀ ਲੈਵਲ ਤੇ ਟੀਚਰ ਕਿਦਾਂ ਰੱਖ ਸਕਦੇ ਉਹਨਾਂ ਨੂੰ ਸੈਲਰੀ ਵੀ ਦੇਣੀ ਸੀ ਉਸ ਤੋਂ ਬਾਅਦ ਫੇਰ ਸਾਰਾ ਕਾਰਜ ਪੂਜਾ ਜੋ ਵੀ ਸੀ ਸਾਰਾ ਠੱਪ ਹੋ ਗਿਆ ਤੇ ਸਟੂਡੈਂਟਾਂ ਦੀ ਅਸੀਂ ਸੋਚ ਰਹੇ ਸੀ ਕਿ ਪਿਛਲੇ ਸਾਲ ਚਲੋ ਸਟੂਡੈਂਟ ਪਲੱਸ 2 ਵਾਲੇ ਪਲੱਸ 1 ਵਾਲੇ ਸਾਡੀ ਅੱਤੇ ਐਡਮਿਸ਼ਨ ਹੋ ਜੇਗੀ ਉਹ ਵੀ ਰੁਕ ਗਈਆਂ ਤੇ ਕਹਿਣ ਦਾ ਭਾਵ ਤਕਰੀਬਨ ਸਰਕਾਰ ਬਣੀ ਨੂੰ 3 ਸਾਲ ਹੋ ਗਏ ਨੇ ਸਕੂਲ ਉਦੋਂ ਹੀ ਠੱਪ ਪਿਆ ਅਪਗ੍ਰੇਡ ਕਰਦਾ ਪਲੱਸ 2 ਤੱਕ ਪਹਿਲਾ ਕਾਂਗਰਸ ਸਮੇ ਹੋ ਗਿਆ ਸੀ ਹੁਣ ਤੱਕ ਸਾਡੇ ਸਕੂਲ ਕੋਟਲਾ ਨਿਹੰਗ ਦੇ ਵਿੱਚ ਟੀਚਰ ਨਹੀਂ ਰੱਖ ਸਕੀਏ ਟੈਕਨਿਕਲੀ ਕੋਈ ਹੋਰ ਨਹੀਂ ਆ ਵੀ ਇਹ ਅਦਗਾਟਨ ਕੀਤਾ ਗਿਆ ਕਮਰਿਆਂ ਦਾ ਦਾ ਗੱਡ ਕੀਤਾ ਗਿਆ ਕਿ ਮੌਜੂਦਾ ਸਰਕਾਰ ਵੱਲੋਂ ਇਹਦਾ ਗ੍ਰਾਂਟ ਨਹੀਂ ਸੀ ਉਹ ਪਿਛਲੀਆਂ ਸਰਕਾਰਾਂ ਵੱਲੋਂ ਗ੍ਰਾਂਟ ਸੀ ਚਲੋ ਸ ਇਹਦਾ ਲੈਟਰਿੰਗ ਆ ਬਾਥਰੂਮਾਂ ਦੇ ਵਿਗਾਟਨ ਚੱਲੀ ਜਾਂਦੇ ਆ ਜਿਹੜੇ ਉਹ ਕਮਰੇ ਸੀ ਉਹ ਪਿਛਲੀਆਂ ਪੰਚਾਇਤਾਂ ਦੇ ਟਾਈਮ ਕਾਂਗਰਸ ਦੀ ਗ੍ਰਾਂਟ ਦੇ ਨਾਲ ਬਣੇ ਸੀ ਸੋ ਚਲੋ ਇਸ ਬਾਰੇ ਮੈਂ ਕੁਝ ਖਾਸ ਬੋਲਣਾ ਨਹੀਂ ਚਾਹਦਾ ਦੌੜ ਦੌੜ ਹੀ ਚੱਲ ਰਿਹਾ ਹਾਂਜੀ ਮੇ ਤੋਂ ਬਾਅਦ ਸਰਪੰਚ ਸਾਹਿਬ ਸੀਗੇ ਜਿਹੜੇ ਹਨਾ ਉਹਨਾਂ ਦੇ ਟਾਈਮ ਵੀ ਬਾਕੀ ਸਕੂਲ ਦਾ ਕੋਈ ਵੀ ਕੰਮ ਮੌਜੂਦਾ ਸਰਕਾਰ ਦੇ ਟਾਈਮ ਵਿੱਚ ਮੇਰੇ ਹਿਸਾਬ ਨਾਲ ਨਹੀਂ ਹੋਇਆ ਪੇਂਟਿੰਗ ਜ਼ਰੂਰ ਹੋਈਆਂ ਪੇਂਟਿੰਗ ਹੋਈਆਂ ਹੈ ਸ਼ਾਇਦ 2-3 ਝੂਲੇ ਵੀ ਲੱਗੇ ਆ ਪਿੱਛੇ ਚੋਰੀ ਹੋ ਗਈ ਸੀ ਜੀ ਸਕੂਲ 'ਚ ਤੇ ਭਾਂਡੇ ਡਿੰਡੇ ਸਭ ਚੱਕ ਹੋਏ ਉਹ ਵੀ ਅਸੀਂ ਕਲੱਬਾਂ ਵਾਲਿਆਂ ਨੇ ਲੈ ਕੇ ਦਿੱਤੇ ਉਹਨਾਂ ਨੂੰ ਸਕੂਲ ਨੂੰ ਕਲੱਬਾਂ ਵਾਲਿਆਂ ਵੱਲੋਂ ਪ੍ਰੋਵਾਈਡ ਕਰਵਾਏ ਗਏ ਆ ਧੰਨਵਾਦ ਤੁਹਾਡਾ ਬਹੁਤ-ਬਹੁਤ ਹਾਂਜੀ ਆ ਜੀ ਨਾਮ ਆ ਜੀ ਮੇਰਾ ਨਾਮ ਜਸबीर ਸਿੰਘ ਕਲਾ ਪ੍ਰਧਾਨ ਆ ਜੀ ਸ਼ੀਰ ਬਾਬਾ ਦੀਪ ਸਿੰਘ ਸਪੋਰਟ ਹਾਂ ਜੀ ਹਾਂ ਜੀ ਤੇ ਤੁਸੀਂ ਸਰ ਇੱਕ ਦੇਖ ਸਕਦੇ ਆ ਵੀ ਜਿੱਦਾਂ ਸਾਡੇ ਚਰਨਜੀਤ ਸਿੰਘ ਚੰਦੀ ਸਾਹਿਬ ਆ ਜਦੋਂ ਉਹਨਾਂ ਇੱਕ ਵਾਰ ਲੋਕਡਾਊਨ ਲੱਗਿਆ ਸੀਗਾ ਲੋਕਡਾਊਨ ਦੇ ਵਿੱਚ ਕਣਕ ਰਾਸ਼ਨ ਘਟਾਇਆ ਸੀਗਾ ਜਿੰਨਾ ਪਿੰਡ ਦੇ ਪ੍ਰਵਾਸੀ ਬੰਦੇ ਆ ਆ ਜਿਹੜੇ ਸਾਡੇ ਪਹਿਲਾਂ ਪ੍ਰੀਤਪਾਲ ਗੁਰ ਸਰਪੰਚ ਸਾਹਿਬ ਆ ਉਹਨਾਂ ਵੱਲੋਂ ਤੁਸੀਂ ਐਂ ਦੇਖ ਲਓ ਵੀ ਚੰਨੀ ਸਾਹਿਬ ਵੀ ਰੋਜ਼ ਕਰ ਲਿਆ ਸੀਗਾ ਵੀ ਨਾਲੇ ਉਹਨਾਂ ਦੇ ਪਾਰਟੀ ਦੇ ਬੰਦੇ ਵਾ ਤਾਂ ਵੀ ਰੋਜ਼ ਕਰ ਲਿਆ ਸੀਗਾ ਵੀ ਸਾਡੇ ਪਿੰਡ ਲਈ ਰਸਰ ਘਟ ਘਟ ਕੇ ਆਇਆ ਪਰ ਹੁਣ ਇਹ ਝਾੜੂ ਵਾਲੇ ਸਰਪੰਚ ਆ ਤੇ ਐਮਐਲਏ ਵੀ ਝਾੜੂ ਵਾਲਿਆਂ ਦਾ ਪਰ ਕੋਈ ਰੋਜ਼ ਨਹੀਂ ਕੋਈ ਪਿੰਡ ਦੇ ਬੰਦਾ ਬੁਲਾਇਆ ਕਿ ਨਹੀਂ ਕਿ ਉਹ ਗਰਾਊਂਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੱਭੇ ਪਿਚ ਬਣੀ ਆ ਤੁਸੀਂ ਪੱਤਰਕਾਰ ਸਾਹਿਬ ਆਏ ਸੀਗੇ ਇੱਕ ਵਲੰਟੀਅਰ ਵੀਰ ਕੋਈ ਮਤਾ ਪਾਇਆ ਗਿਆ ਪਿਚ ਬਟਨ ਵਾਸਤੇ ਕੋਈ ਕੁਝ ਕਰਿਆ ਗਿਆ ਕੁਝ ਨਹੀਂ ਕਰਿਆ ਗਿਆ ਉਹਨੇ ਵਲੰਟੀਅਰ ਨੇ ਇੱਕ ਆ ਕੇ ਸਿਮਿੰਟ ਪਿਚ ਪੜਤੀ ਬਿਨਾਂ ਪੁੱਛੇ ਤੇ ਨਾਲੇ ਬਲਕਿ ਬਲਕਿ ਸਕੂਲ ਦਾ ਗਰਾਊਂਡ ਸੀਗਾ ਸਕੂਲ ਦਾ ਗਰਾਊਂਡ ਹੋਣ ਕਾਰਨ ਕੋਈ ਮਤਾਂ ਨਹੀਂ ਪਾਇਆ ਗਿਆ ਕੋਈ ਕੁਝ ਨਹੀਂ ਗਿਆ ਗਿਆ ਆ ਕੇ ਪਿੱਛੇ ਪੜਤੀ ਜੇ ਤੁਸੀਂ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਗਲੀਆਂ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ ਨਾ ਪਾਣੀ ਉੱਪਰ ਤੈਰਦਾ ਕੋਈ ਪਿੰਡ ਦੇ ਪਿੱਛੇ ਕੋਈ ਕੰਮ ਨਹੀਂ ਕਰਿਆ ਜਾਂਦਾ ਕੋਈ ਡੱਕਾ ਨਹੀਂ ਕਰਿਆ ਜਾਂਦਾ ਖੱਡੇ ਮਾਰ ਕੇ ਆਉਂਦੇ ਆ ਲੋਕ ਪਰੇਸ਼ਾਨ ਹੋਏ ਪਏ ਸਾਰੇ ਪਾਸੇ ਪਿੰਡ ਕੋਈ ਵੀ ਕੰਮ ਜਦੋਂ ਕਰਦੇ ਆ ਤਾਂ ਪਿੰਡ ਇੱਕ ਪਾਰਲੀਮੈਂਟ ਹੁੰਦੀ ਹੈ ਜਿਹਦੇ ਵਿੱਚੋਂ ਮਤਾਂ ਪਾਸ ਕਰਾਉਣਾ ਹੁੰਦਾ ਤੁਸੀਂ ਮੈਂ ਕਹਿੰਦਾ ਜੀ ਆਪਾਂ ਚੱਲਦੇ ਆਂ ਸਾਰੇ ਜਣੇ ਉਹ ਨੂੰ ਪਿੰਡ ਦੇ ਵਿੱਚੋਂ ਉੱਪਰ ਤਾਇਰ ਦਾ ਪਾਣੀ ਦਿਖਾਉਂਦਾ ਨੂੰ ਕੋਈ ਲੈਣਾ ਦੇਣਾ ਨਹੀਂ ਪਿੰਡ ਦੇ ਨਾਲ ਬਸ ਆ ਕੇ ਪਾਰਟੀ ਵਾਜੀ ਦਿਖਾਉਣੀ ਆ ਪਾਰਟੀ ਵਾਜੀ ਦਿਖਾ ਕੇ ਬਸ ਆਸੀ ਗੱਲ ਹੈ ਜਿੰਦਗੀ ਚਲੋ ਅਸੀਂ ਜਾਵਾਂਗੇ ਕਿ ਅਸੀਂ ਵਿਕਾਸ ਨੂੰ ਲੈ ਕੇ ਗੱਲਬਾਤ ਕਰ ਰਹੇ ਆਂ ਤੇ ਤੇ ਹਾਂਜੀ ਬਾਈ ਜੀ ਤੁਹਾਡਾ ਕੀ ਨਾਮ ਹੈ ਜੀ ਇਹ ਵਿਕਰਮ ਸਿੰਘ ਜੀ ਤੁਸੀਂ ਸਾਡਾ ਸਰਪੰਚ ਹੋ ਪੰਚ ਮੰਮੀ ਪੰਚ ਸੀਗਾ ਜੀ ਮੇਰੇ ਮੇਰੀ ਤਾਂ ਮੇਰੀ ਤਾਂ ਮੇਨ ਸਮੱਸਿਆ ਇਹ ਹੈ ਜੀ ਵੀ ਸਾਡੇ ਟਾਈਮ ਦੇ ਜਦੋਂ ਇਲੈਕਸ਼ਨ ਦੇ ਪਹਿਲਾਂ ਸਾਡਾ ਸਕੂਲ ਪਲਸ 2 ਤੱਕ ਦੀ ਨੋਟੀਫਿਕੇਸ਼ਨ ਹੋ ਜਾਂਦੀ ਆ ਤੇ ਨੋਟੀਫਿਕੇਸ਼ਨ ਤੋਂ ਬਾਅਦ ਚੁਣ ਜਾਤਾ ਲੱਗ ਗਿਆ ਤੇ ਸਾਰਾ ਕੰਮ ਉੱਥੇ ਰੁਕ ਗਿਆ ਉਸ ਤੋਂ ਬਾਅਦ ਵੀ ਪਿੰਡ ਦੇ ਮੋਤਰੇ ਬੰਦਿਆਂ ਨੇ ਲੇਖੇ ਅਸੀਂ ਕਈ ਵਾਰੀ ਐਮਐਲਏ ਸਾਹਿਬ ਕੋਲ ਗਏ ਆ ਈਵਨ ਅਸੀਂ ਜਦੋਂ ਆਪਣਾ ਕੰਗ ਸਾਹਿਬ ਇਲੈਕਸ਼ਨ ਕੈਂਪੇਨ 'ਚ ਘੁੰਮ ਰਹੇ ਸੀ ਜਿਹੜੇ ਐਮਪੀ ਬਣੇ ਬਾਅਦ 'ਚ ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਸੀਗਾ ਤੇ ਉਹਨਾਂ ਨੇ ਕਿਹਾ ਸੀਗਾ ਕਿ ਐਮਪੀ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਜੀ ਤੁਹਾਡਾ ਕੋਈ ਨਾ ਕੋਈ ਹਿੱਲਾ ਕਰ ਦੇਆ ਪਰ ਉਸ ਤੋਂ ਬਾਅਦ ਵੀ ਸਾਡਾ ਕੋਈ ਹਿੱਲਾ ਨਹੀਂ ਕਰਿਆ ਈਵਨ ਸਾਨੂੰ ਮਤਲਬ ਮੇਨ ਸਮੱਸਿਆ ਸਾਡੀ ਇਹ ਆ ਕਿ ਉਹ ਸਾਨੂੰ ਦੱਸਦੇ ਨਹੀਂ ਵੀ ਸਾਡਾ ਕੰਮ ਕਿੱਥੋਂ ਤੱਕ ਪਹੁੰਚਿਆ ਜੇ ਸਕੂਲ ਨਹੀਂ ਕਰ ਸਕਦੇ ਤਾਂ ਉਹ ਵੀ ਪਿੰਡਾਂ ਦੇ ਦੱਸਣ ਦਾ ਕਿ ਪਿੰਡਾਂ ਦੇ ਦੁਬਾਰਾ ਘੜ ਕੇ ਆਪਣੀ ਐਪਲੀਕੇਸ਼ਨਾਂ ਦੁਬਾਰਾ ਕੰਮ ਸ਼ੁਰੂ ਕਰਨ ਤਾਂ ਜੋ ਸਾਡੇ ਬੱਚੇ ਬਹੁਤ ਦੂਰ ਜਾਂਦੇ ਆ ਜੀ ਰੋਪੜ ਜਾਣਾ ਮੁੰਡੇ ਚਲੇ ਜਾਂਦੇ ਆ ਕੁੜੀਆਂ ਨੂੰ ਬਹੁਤ ਸਮੱਸਿਆ ਰੋਪੜ ਜਾਣ ਦੀ ਜਾਂ ਗਰਿਆਲ ਜਾਂਦੇ ਆ ਜੀ ਟੜਕ ਸੁਣਨਾ ਹੈ ਜੀ ਉੱਥੇ ਨਸ਼ੇੜੀ ਖੜਦੇ ਆ ਜਿਹੜਾ ਗਰਿਆਲ ਦਾ ਪੋਲਾ ਸਾਡੇ ਟਾਈਮ ਵੀ ਕਈ ਵਾਰੀ ਛੇੜਛੜ ਹੋਈ ਆ ਕੁੜੀਆਂ ਨਾਲ ਉੱਥੇ ਪੁਰਾਣੇ ਸਰਪੰਚਾਂ ਨੂੰ ਵੀ ਪਤਾ ਸੀ ਇਸ ਬਾਰੇ ਤੇ ਸਾਡੇ ਕੁੜੀਆਂ ਨੂੰ ਖਤਰਾ ਇਸ ਕਰਕੇ ਅਸੀਂ ਆਂਦੇ ਸਾਡਾ ਘੱਟੋ ਘੱਟ ਸਕੂਲ ਪਲੱਸ 2 ਤੱਕ ਕੀਤਾ ਜਾਵੇ ਨੋਟੀਫਿਕੇਸ਼ਨ ਹੋਇਆ ਪੋਸਟਾ ਸੈਂਸ਼ਨ ਨਹੀਂ ਹੋਈਆਂ ਜੀ ਉਹ ਕਿਉਂ ਨਹੀਂ ਕਰ ਰਹੇ ਉਹ ਸਾਨੂੰ ਨਹੀਂ ਪਤਾ ਜੀ ਇਹਨਾਂ ਦਾ ਤੁਹਾਡਾ ਕਹਿਦਾ ਮਤਲਬ ਹੈ ਵੀ ਜਿਹੜੇ ਤੁਹਾਡੇ ਹਲਕਾ ਬਧਾਇ ਕੇ 3 ਸਾਲ ਦੇ ਵਿੱਚ ਉਹਨਾਂ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ ਸਰ ਕੋਈ ਧਿਆਨ ਨਹੀਂ ਦਿੱਤਾ ਆ ਇਵਨ ਅਸੀਂ ਐਪਲੀਕੇਸ਼ਨਾਂ ਵੀ ਦਿੰਦੇ ਰਹੇ ਆ ਉਹਨਾਂ ਨੇ ਸਾਡੀ ਐਪਲੀਕੇਸ਼ਨ ਦਾ ਵੀ ਜਵਾਬ ਨਹੀਂ ਦਿੱਤਾ ਸਾਨੂੰ ਸਿਰਫ ਇਹ ਕਹਿ ਦਿੰਦੇ ਆ ਕਿ ਤੁਸੀਂ ਅਫਸਰ ਨੂੰ ਮਿਲ ਲਓ ਜੀ ਅਸੀਂ ਟੀਪੀ ਸਾਹਿਬ ਕੋਲ ਵੀ ਜਾ ਕੇ ਆਏ ਆ ਮੋਹਾਲੀ 8 ਫੇਸ ਚ ਉਹਨਾਂ ਦੇ ਦਫ਼ਤਰ ਉੱਥੇ ਸਾਡੀ ਕੋਈ ਫਾਈਲ ਨਹੀਂ ਪਹੁੰਚੀ ਹੈਗੀ ਇਹਨਾਂ ਦੀ ਪਹਿਲਾਂ ਮੀਤ ਹੇਰ ਸਾਹਿਬ ਸੀਗੇ ਐਜੂਕੇਸ਼ਨ ਮਿਨਿਸਟਰ ਉਹਨਾਂ ਨੂੰ ਵੀ ਅਸੀਂ ਮਿਲ ਜੇ ਸਾਡੇ ਹੁਣ ਐਮਐਲਏ ਸਾਹਿਬ ਸਪਰਸ਼ ਪਾਣ ਤਾਂ ਹੀ ਮਿਲਣਗੇ ਐਵੇਂ ਮੰਤਰੀ ਐਵੇਂ ਕਿਸੇ ਨੂੰ ਮਿਲਦੇ ਦਾ ਹੈ ਨਹੀਂ ਜੀ ਸਾਡੇ ਐਮਐਲਏ ਸਾਹਿਬ ਥੋੜਾ ਖੇਚਲਾ ਕਰਨ ਸਾਡੇ ਨਾਲ ਜਾ ਕੇ ਜਾਂ ਫੋਨ ਕਰਕੇ ਸਾਨੂੰ ਕਿਤੇ ਭੇਜਣ ਸਾਡਾ ਤਾਂ ਇਹ ਮਸਲਾ ਹੈ ਵੀ ਸਾਨੂੰ ਕੋਈ ਸਟੇਟਸ ਦਾ ਪਤਾ ਲੱਗੇ ਕਿ ਸਾਡਾ ਸਕੂਲ ਦਾ ਸਟੇਟਸ ਕਿੱਥੇ ਤੱਕ ਪਹੁੰਚਿਆ ਜੀ ਨਹੀਂ ਕਰਨਾ ਫਿਰ ਅਸੀਂ ਨਵਾਂ ਕੋਈ ਕੰਮ ਕਰ ਸ਼ੁਰੂ ਕਰੀਏ ਨਹੀਂ ਤਾਂ ਸਾਡਾ ਪੱਕਾ ਕਰ ਦਿਓ ਜੀ ਇਹ ਮੇਨ ਸਮੱਸਿਆ ਸਾਡੀ ਹੈ ਤੇ ਮੈਂ ਚਾਹਾਂਗਾ ਕਿ ਸਮੱਸਿਆਵਾਂ ਸਾਡੇ ਜਿਹੜੇ ਪਿੰਡ ਦੇ ਵਿੱਚ ਹੈਗੀਆਂ ਪਰ ਲੇਕਿਨ ਮੇਨ ਰੋਸ ਜਿਹੜਾ ਮੈਂ ਇੱਥੇ ਦੇਖਣ ਨੂੰ ਮਿਲ ਰਿਹਾ ਹਲਕਾ ਵਿਧਾਇਕ ਦੇ ਪ੍ਰਤੀ ਦੇਖਿਆ ਜਾ ਰਿਹਾ ਕਿਉਂਕਿ ਹਲਕਾ ਵਿਧਾਇਕ 3 ਸਾਲ ਤੋਂ ਵੱਧ ਸਮਾਂ ਸਰਕਾਰ ਬਣੀ ਨੂੰ ਹੋ ਗਿਆ ਲੋਕਾਂ ਨੂੰ ਜਿਹੜੀ ਆਸਾਂ ਸੀਗੀ ਉਹਨਾਂ ਤੇ ਹੁਣ ਪਾਣੀ ਫਿਰਦਾ ਨਜ਼ਰ ਆ ਰਿਹਾ ਕਿਉਂਕਿ ਜਦੋਂ ਕੋਈ ਕੰਮ ਹੀ ਨਹੀਂ ਹੋ ਰਿਹਾ ਸੜਕਾਂ ਦਾ ਹਾਲ ਬਹੁਤ ਬੁਰਾ ਹਾਲ ਹੈ ਆ ਤੁਸੀਂ ਕਿਸੇ ਵੀ ਇਲਾਕੇ ਦੇ ਵਿੱਚ ਚਲੇ ਜਾਓ ਕਿਸੇ ਵੀ ਸੜਕ ਨੂੰ ਤੇ ਚਲੇ ਜੰਦੇ ਆ ਤਾਂ ਕੋਈ ਵੀ ਸੜਕ ਠੀਕ ਨਹੀਂ ਹੈਗੀ ਬਸ ਸਿਰਫ ਟੋਲ ਪਲਾਜ਼ੇ ਦੀਆਂ ਸੜਕਾਂ ਜਿਹੜੀਆਂ ਐ ਉਹੀ ਰਹਿ ਚੁੱਕੀਆਂ ਚੱਲਣ ਯੋਗ ਬਾਕੀ ਸੜਕਾਂ ਦਾ ਪੰਜਾਬ ਸਰਕਾਰ ਦੀਆਂ ਸੜਕਾਂ ਉਹਨਾਂ ਦਾ ਹਾਲ ਖਰਾਬ ਬਹੁਤ ਹੈ ਹਾਂਜੀ ਭਾਈ ਥੋੜਾ ਕਹਣਾ ਬਈ ਜਲਦੀਪ ਸਿੰਘ ਜੀ ਤੋਂ ਵਾਹ ਹਾਂਜੀ ਹ ਕੋਈ ਬਗਾਸ ਨਹੀਂ ਹੋਇਆ ਜੀ ਸਵੇਰ ਨੂੰ 5 ਵਜੇ ਭੀ ਉਤਰ ਜਾਂਦੇ ਜਿਹਰੇ ਰਾਤੇ ਰਾਤ ਆਉਂਦੇ ਆ ਤੇ ਰਾਤਾਂ ਚਲ ਜਾਂਦੇ ਆ ਕਿਸੇ ਨੂੰ ਕੁਝ ਨਹੀਂ ਪਤਾ ਕੌਣ ਇੱਥੇ ਕਿਆ ਆਉਂਦਾ ਕਿੱਦਾਂ ਨਹੀਂ ਆਉਂਦਾ ਚੋਰੀਆਂ ਠੱਗੀਆਂ ਬਾਹਰ ਦੇ ਬੰਦੇ ਕਰਦੇ ਆ ਪਿੰਡ ਬੰਦਨਾਮ ਹੋ ਰਿਹਾ ਜੀ ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਉਰੇ ਲੋਕੀ ਕਿਰਾਏ ਦੇ ਰਹਿਨੇ ਆ ਉਹਨਾਂ ਦੇ ਆਈਡੈਂਟੀਫਿਕੇਸ਼ਨ ਨਹੀਂ ਹੈ ਹਾਂਜੀ ਕਿਸੇ ਕੋਲ ਕੁਝ ਨਹੀਂ ਹੈਗਾ ਜੀ ਹਾਂਜੀ ਸਾਰ ਨੂੰ ਬਾਰ-ਬਾਰ ਕਹਿ ਕੇ ਦੇਖ ਲਿਆ ਜੀ ਕਿ ਜਿੱਦਾਂ ਮੱਲ ਕੋਈ ਰਾਤ ਨੂੰ ਟ੍ਰੇਨ ਆਏ ਉਤਰ ਜਾਂਦਾ ਹੁਣ ਤਾਂ ਬੱਸਾਂ ਲੱਗ ਗਈਆਂ ਟ੍ਰੇਨ ਦੀ ਲੋਡ ਨਹੀਂ ਪੱਟਦਾ ਚੌਂਕ ਤੋਂ ਬੱਸ ਚੜ੍ਹਦੀ ਆ ਬੱਸ ਉਤਰ ਜਾਂ ਚੋਰੀਆਂ ਠੱਗੀਆਂ ਬਾਹਰ ਦੇ ਬੰਦੇ ਕਰਦੇ ਪਿੰਡ ਦਾ ਨਾਮ ਹੁੰਦਾ ਅਸੀਂ ਤਾਂ ਬਾਹਰ ਰਹਿ ਕੇ ਦੱਸਣ ਜੋਗੇ ਵੀ ਨਹੀਂ ਹੈਗੇ ਅਸੀਂ ਕੋਟਲਾ ਨੇ ਅੰਗਦੇ ਹਾਂਜੀ ਬਹੁਤ ਧੰਨਵਾਦੀ ਤੁਹਾਡਾ ਤੇ ਹੋਰ ਕੋਈ ਵੀ ਬੰਦਾ ਜੇ ਕੋਈ ਆਪਾਂ ਕਾ ਭਾਈ ਵੀ ਖੜੇ ਹੈ ਗਲਬਤ ਵੀ ਕਰਦੇ ਤੇ ਹਾਂਜੀ ਤੁਸੀਂ ਇਸੇ ਪਿੰਡ ਦੇ ਸਾਰੇ ਜੀ ਕੀ ਨਾਮ ਹੈ ਤੁਹਾਡਾ ਗੁਰਮਖੀ ਕੋਈ ਗੱਲਬਾਤ ਕੋਈ ਤੁਹਾਡੇ ਪਿੰਡ ਦੇ ਵਿਕਾਸ ਨੂੰ ਕਿਦਾਂ ਦਾ ਚੱਲ ਰਿਹਾ ਅੱਜਕੱਲ ਵਿਕਾਸ ਹੋਇਆ ਨਹੀਂ ਨਿਆ ਕੁਝ ਚੱਲ ਹੋ ਗਿਆ ਝਾੜੂ ਦੀ ਸਰਕਾਰ ਬਣੀ ਨੂੰ ਕੁਝ ਵੀ ਨਹੀਂ ਹੋਇਆ 3 ਸਾਲਾਂ ਵਿੱਚ ਉਮੀਦਾਂ ਸੀਗੀਆਂ ਉਮੀਦਵਾਰ ਨੂੰ ਕਹਿਆ ਉਹ ਮੁੜ ਕੇ ਨਹੀਂ ਆ ਕੇ ਬੜੇ ਇਹ ਤਾਂ ਬਲੋ ਬੋਰਡ ਪਾਈਦੀ ਆ ਆਮ ਆਦਮੀ ਪਾਰਟੀ ਨੂੰ ਉਮੀਦਾਂ ਲਾਈਆਂ ਸੀਗੀਆਂ ਪਰ ਉਮੀਦਾਂ ਪੂਰੀਆਂ ਨਹੀਂ ਹੋਈਆਂ ਉਹ ਨਹੀਂ ਮੁੜ ਕੇ ਗਈ ਕੋਈ ਨਹੀਂ ਆਇਆ ਮੁੜ ਕੇ ਅਲੀਆ ਜੀ ਤੁਹਾਡਾ ਕੀ ਨਾਮ ਹੈ ਜੀ ਹੁਣ ਸਿੰਘ ਆ ਜੀ ਹੁਣ ਸਿੰਘ ਜੀ ਤੁਸੀਂ ਕੋਟਲਾ ਨਗਰ ਪਿੰਡ ਤੋਂ ਲੋਕ ਹਾਂ ਜੀ ਤੇ ਆਮ ਆਦਮੀ ਪਾਰਟੀ ਸਰਕਾਰ ਨੂੰ 3 ਸਾਲ ਹੋ ਗਏ ਬਣਿਆ ਕਿਵੇਂ ਲੱਗਦਾ ਵੀ ਵਿਕਾਸ ਮੁਲਕ ਉਹੋ ਠੀਕ ਆ ਹੁਣ ਜਿਹੜਾ ਹੋ ਗਿਆ ਜੀ ਅਸੀਂ ਕਾਹਨੂੰ ਕਿਸੇ ਦੀ ਬਦਨਾਮੀ ਕਰਨੀ ਆ ਚਲੋ ਫੇਰ ਵੀ ਸਹੀ ਗੱਲ ਤਾਂ ਬੋਲ ਦੇਣੀ ਚਾਹੀਦੀ ਆ ਹਾਂਜੀ ਠੀਕ ਆ ਹੋਇਆ ਤਾਂ ਹੈ ਨਹੀਂ ਜਿਹੜਾ ਹੁਣ ਹੋਇਆ ਹੁਣ ਕਰੂੰਗਾ ਕੋਈ ਅੱਗੇ ਨੂੰ ਪਤਾ ਲੱਗੋ ਹੁਣ ਸਰਪੰਚ ਬਣਿਆ ਪਹਿਲਾਂ ਤਾਂ ਹੋਇਆ ਨਹੀਂ ਕੋਈ ਪਹਿਲਾਂ ਹੋਇਆ ਨਹੀਂ ਚਲੋ ਨਵੀਂ ਸਰਕਾਰ ਬਣੀ ਐ ਫਿਰ ਤੁਸੀਂ ਪਹਿਲੀ ਵਾਰੀ ਸਰਕਾਰਾਂ ਬਣੀਆਂ ਹੋਣ ਚਾਹੀਆਂ ਅਸੀਂ ਤਾਂ ਕਾਂਗਰਸ ਨੂੰ ਵੋਟ ਪਾਉਂਦੇ ਆ ਜੀ ਅਸੀਂ ਤਾਂ ਪਾਈਓ ਨਹੀਂ ਕਦੀ ਪਰ ਲੇਕਿਨ ਪਾਈ ਹੋਣੀ ਆ ਹੁਣ ਇਸ ਵਾਰੀ ਪਾਈ ਨਹੀਂ ਅਸੀਂ ਬਿਲਕੁਲ ਨਹੀਂ ਪਾਈ ਝੂਠ ਕਦੇ ਬੋਲਣਾ ਅਗੇ ਨਹੀਂ ਪਾਈ ਨਹੀਂ ਹੈਗੀ ਹਾਂ ਨਹੀਂ ਪਾਈ ਹਾਂਜੀ ਤੁਹਾਡਾ ਕੀ ਨਾਮ ਆ ਜੀ ਹ ਸਾਬਕਾ ਜੀ ਕਿਵੇਂ ਦੇਖਦੇ ਹੋ ਵਿਕਾਸ ਨੂੰ ਲੈ ਕੇ ਕੱਟ ਕੀਤਾ ਗਿਆ ਸਾਡੇ ਪਿੰਡ ਚ ਵਿਕਾਸ ਨਹੀਂ ਹੋਇਆ ਹੁਣ ਤਾਂ ਪਹਿਲਾ ਪਹਿਲੀ ਪੰਚਾਇਤ ਨਾਲ ਹੋਇਆ ਹੋਇਆ ਹੁਣ ਕੁਝ ਨਹੀਂ ਹੋਇਆ ਵਿਕਾਸ ਸਰਕਾਰ ਦੀ ਗੱਲ ਕਰੀਏ ਆਲ ਓਵਰ ਦੀ ਗੱਲ ਕਰੀਏ ਤਾਂ ਕਿਵੇਂ ਦੇਖਦੇ ਹੋ ਸਰਕਾਰ ਨੇ ਦਿੱਤੇ ਨਾ ਗ੍ਰਾਂਟ ਕੋਈ ਨਹੀਂ ਆਇਆ ਹੁਣ ਤੇ ਨਹੀਂ ਹੁੰਦੇ ਐਵੇਂ ਚ ਕੋ ਚੱਕੀ ਪੱਥਰ ਲਾ ਦੋ ਇਹ ਕਰ ਦੋ ਇਹ ਚੱਲ ਰਿਹਾ ਸੋ ਦੇਖੇ ਹੁੰਦੇ ਸੁਣਦੇ ਦਾ ਐ ਸੋਸ਼ਲ ਮੀਡੀਆ ਤੇ ਵਿਕਾਸ ਬਹੁਤ ਜ਼ਿਆਦਾ ਹੈ ਜੀ ਕਿਉਂਕਿ ਸੋਸ਼ਲ ਮੀਡੀਆ ਰਾਹੀਂ ਆਪਾਂ ਜਦੋਂ ਦੇਖਦੇ ਆ ਤਾਂ ਸੋਸ਼ਲ ਮੀਡੀਆ ਦੇ ਉੱਤੇ ਹਰ ਵੀਡੀਓ ਫਟਾਫਟ ਆਮ ਆਦੀ ਪਾਰਟੀ ਦੀ ਹੁੰਦੀ ਹੈ ਕਿਉਂਕਿ ਵਿਕਾਸ ਉਹਦੇ ਤੇ ਬਹੁਤ ਹੈ ਲੋਕਾਂ ਦੇ ਪਰ ਗਰਾਉਂਡ ਪੱਧਰ ਤੇ ਵਿਕਾਸ ਸਾਡੇ ਸਰਵਜੀਤ ਸਿੰਘ ਹੈ ਜੀ ਜਿਹੜੇ ਕਿ ਇਸੇ ਪਿੰਡ ਦੇ ਆ ਤੇ ਇੱਕ ਰਿਸ ਪੱਤਰਕਾਰ ਹੈ ਸੀਨੀਅਰ ਪੱਤਰਕਾਰ ਸਰਵਜੀਤ ਜੀ ਕਿਵੇਂ ਹੈ ਤੁਹਾਡੇ ਪਿੰਡ ਦਾ ਹਾਲ ਸਾਡੇ ਪਿੰਡ ਦਾ ਹਾਲ ਤੁਸੀਂ ਆਰਟੀਵੀ 1 ਚੈਨਲ ਜਿਹੜਾ ਇੱਥੇ ਆਉਂਦੇ ਸਤਿ ਸਵਾਦ ਕਰਦੇ ਪਹਿਲਾਂ ਟੀਮ ਦਾ ਤੁਹਾਡਾ ਵਿਸ਼ੇਸ਼ੀ ਬੱਗਾ ਜੀ ਤੇ ਜੋ ਆਏ ਆ ਸਭ ਤੋਂ ਪਹਿਲਾਂ ਦੇਖੋ ਜੀ ਸਾਡੇ ਗੁਰਦਵਾਰ ਸਾਹਿਬ ਪੱਟਾ ਸਾਹਿਬ ਇਤਿਹਾਸਿਕ ਗੁਰਦੁਆਰਾ ਗੁਰੂ ਅਰਜਨ ਸਿੰਘ ਜੀ ਆਏ ਚਾਰਵਰੀ ਤੇ ਸੜਕਾ ਪੀਪੀ ਆ ਤੇ ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ ਸੰਗਤ ਆਉਂਦੀ ਆ ਗੁਰਦੁਆਰਾ ਸਾਹਿਬ ਪੱਟ ਸਾਹਿਬ ਸਾਰੀ ਤੁਸੀਂ ਜਾਂਦੇ ਹੋਏ ਚੈੱਕ ਵੀ ਕਰ ਲਿਓ ਖੱਡੇ ਪਏ ਪੇ ਬੁਰਾ ਹਾਲ ਆ ਗੱਡੀਆਂ ਨਿਕਾ ਨੰਬਰ ਬਾਕੀ ਐਂਟਰੀਆਂ ਕਰ ਲਓ ਤੇ ਕੋਈ 3-4 ਸਾਲ ਹੋ ਗਏ ਕੋਈ ਵਿਕਾਸ ਨਹੀਂ ਹੋਇਆ ਬਿੰਦੂ ਤੇ ਪਿੱਛੇ ਜੇ ਐਮਐਲਏ ਸਾਹਿਬ ਵੀ ਆਏ ਆ ਉਸ ਡੀਜੀਪੀ ਸਾਹਿਬ ਵੱਡੇ ਕਰੇ ਸੀ ਪ੍ਰੈਸ ਕਾਨਫਰੰਸ ਕਰੇ ਸੀ ਕਿ ਨਸ਼ਿਆਂ ਤੇ ਬਹੁਤ ਵੱਡੀ ਐਕਸ਼ਨ ਹੋਇਆ ਹਾਂਜੀ ਆ ਨਸ਼ਾ ਬੰਦ ਹੋਇਆ ਹਾਂ ਨਸ਼ਾ ਜੋ ਜੁੱਧ ਨਸ਼ਿਆਂ ਵਿਰੁੱਧ ਚੱਲਦੀ ਮਹਿੰਮ ਭਵੰਤਮ ਭਵੰਤਮ ਸਰਕਾਰ ਦੀ ਬਹੁਤ ਵਧੀਆ ਹੈ ਸਾਡੇ ਕੋਟਲੇ ਦੇ ਹੰਗ ਵਿੱਚ ਵੀ ਨਸ਼ਾ ਮੁਕਤ ਪਿੰਡ ਹੋਣਾ ਚਾਹੀਦਾ ਹੈ ਸਾਡੀ ਅਹੀ ਮੰਗਾ ਵੀ ਇੱਥੇ ਸ਼ਾਹ ਦਾ ਠਿਕਾ ਇੱਕ ਉਹ ਵੀ ਚੱਕਿਆ ਚੱਕ ਹੋਣਾ ਚਾਹੀਦਾ ਹੈ ਕਿਉਂਕਿ ਇੱਥੇ ਇਤਿਹਾਸਿਕ ਗੁਰਦੁਰ ਸਾਹਿਬ ਹੈ ਪਟਤ ਸਰ ਸ਼ਹੀਦ ਭਜਤ ਸਿੰਘ ਗੁਰਦੁਆਰਾ ਹੈ ਬਾਬਾ ਜੋਰਾਵਰ ਸਿੰਘ ਸ਼ਰਾਬ ਦੇ ਠੇਕੇ ਦੀ ਗੱਲਾਂ ਕਰ ਰਹੇ ਹੋਰ ਸ਼ਰਾਬ ਦਾ ਠਿਕਾ ਇਸ ਵੀ ਨਹੀਂ ਖੁੱਲਿਆ ਹੋਣੇ ਇਹ ਨਵਾਂ ਠੇਕਾ ਖੁੱਲਿਆ ਨਵਾਂ ਲਾਟ ਹੋਇਆ ਹੈ ਤੇ ਡੀਸੀ ਸਾਹਿਬ ਨੂੰ ਜਗਾ ਜਿਹੜੀ ਹੈ ਜਿਹੜੀ ਜਗਾ ਠੇਕਾ ਖੁੱਲਿਆ ਉਹ ਠੇਕਾ ਹੁਣ ਨਵਾਂ ਹੀ ਜ਼ਬਰਦਸਤੀ ਖੋਲ ਦਿੱਤਾ ਸੀ ਨਹੀਂ ਜ਼ਬਰਦਸਤੀ ਨਹੀਂ ਇਹ ਪੁਰਾਣਾ ਚੱਲਦਾ ਆ ਰਿਹਾ ਪੁਰਾਣਾ ਚੱਲਦਾ ਆ ਰਿਹਾ ਠੇਕਾ ਦਾ ਵੈਸੇ ਨਵਾਂ ਲਾਟ ਆਇਆ ਕੋਈ ਨਵੇਂ ਕੋਈ ਠੇ ਸਾਡਾ ਵੀ ਸਾਡਾ ਸਾਨੂੰ ਇੱਕ ਇੱਕ ਮੰਗ ਹੈ ਵੀ ਸਾਡੇ ਪਿੰਡ ਨਸ਼ਾ ਮੁਕਤ ਹੋਣਾ ਚਾਹੀਦਾ ਹੈ ਸਰਕਾਰ ਨੂੰ ਪੂਰਾ ਸਹਿਯੋਗ ਕਰਾਂਗੇ ਚਲੋ ਜਿਹੜੇ ਸ਼ਰਾਬ ਪੀਣ ਵਾਲੇ ਜਿਹੜੇ ਤੁਹਾਡੇ ਪਿੰਡ ਦੇ ਠੇਕੇ ਚੱਕੇ ਗਏ ਤੇ ਪਰਲੇ ਵਿੱਚ ਦੇ ਲੈ ਕੇ ਆ ਜੂਗਾ ਨਹੀਂ ਚਲੋ ਨਹੀਂ ਆਮਦਨ ਸਰਕਾਰ ਨੂੰ ਵੀ ਸ਼ਰਾਬ ਤੇ ਸਾਡੇ ਵੀ ਸਾਡੇ ਬੱਚਿਆਂ ਪਾਸ ਨਹੀਂ ਪਾਉਂਗਾ ਤੁਸੀਂ ਦੇਖਿਆ ਹੁਣ ਦਾਦਾ ਸ ਲੱਖ ਰੁਪਏ ਦਿੱਤਾ ਸ਼ਰਾਬੀਆਂ ਸ਼ਰਾਬ ਨਮਰ ਦੇ ਵਾਲਾ ਹਾਂਜੀ ਆ ਮੈਂ ਇਹ ਵੀ ਹੱਥੋਂ ਪਿਛੇ ਪਰਿਵਾਰ ਤਾਂ ਹੈ ਪੈਸਾ ਚਾਹੀਦਾ ਇਸ ਪਰਿਵਾਰ ਪਰਪਰਨ ਵਾਸਤੇ ਪਾਏ ਮਾੜੀ ਗੱਲ ਆ ਸਾਡੇ ਦੇ ਪਿੰਡ ਦੀ ਮੁੱਖ ਮੰਗ ਇਹ ਹੈ ਵੀ ਐਮਐਲਏ ਸਾਹਿਬ ਨੂੰ ਇੱਥੇ ਆਉਣਾ ਚਾਹੀਦਾ ਹੈ ਸਮੱਸਿਆਵਾਂ ਸੁਣਨ ਚਾਹੀਦੀਆਂ ਕਮਿਊਨਿਟੀ ਸੈਂਟਰ 'ਚ ਬੈਠਣਾ ਚਾਹੀਦਾ ਹੈ ਉਹਨਾ ਨੂੰ ਰੱਖਣਾ ਚਾਹੀਦਾ ਕੋਈ ਕਦੇ ਨਾ ਕਦੇ ਤੁਹਾਡੀ ਰੋਸ ਹੈ ਜੀ ਐਮਐਲਏ ਸਾਹਿਬ ਨੂੰ ਵੀ ਇੱਥੇ ਇੱਕ ਕਮਿਊਨਿਟੀ ਸੈਂਟਰ ਬੜਾ ਵਧੀਆ ਬਣਿਆ ਹੋਇਆ ਹੈ ਇਹਨਾਂ ਨੂੰ ਚਾਹੀਦਾ ਹੈ ਕਿ ਕਦੇ ਨਾ ਕਦੇ ਲੋਕਾਂ ਦੇ ਨਾਲ ਰੂਬਰੂ ਹੋਣਾ ਚਾਹੀਦਾ ਪਰ ਲੇ ਕੇ 3 ਸਾਲਾਂ ਦੇ ਵਿੱਚ ਰੂਬਰੂ ਨਹੀਂ ਹੋਏ ਇਸ ਗੱਲ ਦਾ ਰੋਸ ਹੈ ਹਾਂ ਪਿੰਡ ਵਾਲਿਆਂ 'ਚ ਰੋਸ ਵੀ ਹੈਗਾ ਚਲੋ ਅਸੀਂ ਮੈਂ ਪਿੰਡ ਦਾ ਸਿੰਦਾ ਵੀ ਆ ਪਿੰਡ ਦਾ ਰਹਿਣੇ ਆ ਹੁਣ ਦੇ ਨਾਲ ਸਿੰਦਾ ਵੀ ਹੈਗਾ ਸਿੰਦਾ ਵੀ ਆ ਤੇ ਮੈਂ ਤਾਂ ਆਪ ਚਾਹੁੰਦਾ ਏ ਸਾਡੇ ਪਿੰਡ ਦਾ ਵਿਕਾਸ ਹੋਵੇ ਵੱਧ ਤੋਂ ਵੱਧ ਪਾਣੀ ਪੀਣ ਵਾਲੇ ਪਾਣੀ ਦੀਆਂ ਦੋ ਟੈਂਕੀਆਂ ਚਾਹੀਦੀਆਂ ਐ ਆਬਾਦੀ ਜ਼ਿਆਦਾ ਹੈ ਰੈਦਰ ਵੀ ਹੈਗੇ ਜਿਹੜਾ ਪਿੰਡ ਦੀ ਵੱਧ ਤੇ ਵੱਧ ਤੇ ਹੋਰ ਮਤਲਬ ਕਾਫੀ ਆਬਾਦੀ ਵੱਧ ਚੁੱਕੀ ਹੈ ਪਿੰਡ ਦੀ ਸਮੱਸਿਆ ਵੀ ਉਸ ਨਾਲ ਵੱਧ ਵੱਧ ਗਈਆਂ ਤਾਂ ਕਰਕੇ ਪਿੰਡ ਚ ਦੋ ਟੈਂਕੀਆਂ ਪਾਣੀ ਦੀ ਬਣਨ ਚਾਹੀਦੀਆਂ ਐ ਕੋਟਾਂ ਦੇ ਹੰਗ ਟੱਪਰੀਆਂ 'ਚ ਲੱਗ ਟੈਂਕੀ ਪਾਣੀ ਪਾਣੀ ਚੰਨ ਜਾਣਾ ਚਾਹੀਦਾ ਏ ਤੇ ਪਿੰਡ ਵਾਸਤੇ ਲੱਗ ਚਾਹੀਦਾ ਏ ਤੇ ਬਾਕੀ ਸਮੱਸਿਆ ਬਿਜਲੀ ਦੀ ਆ ਕੱਟ ਲੱਗ ਰਹੇ ਆ ਉਹ ਮਤਲਬ 24 ਘੰਟੇ ਆਉਂਦੀ ਸੀਗੀ ਲਾਈਟ ਪਹਿਲਾਂ ਹੁਣ ਦੁਬਾਰਾ 24 ਘੰਟੇ ਲਾਈਟ ਆਉਣੀ ਚਾਹੀਦੀ ਹੈ ਇਹ ਹੀ ਮੈਂ ਮੰਗਦਾ ਬਹੁਤ ਬਹੁਤ ਧੰਨਵਾਦ ਜੀ ਸਰਬਜੀਤ ਸਿੰਘ ਜੀ ਤੇ ਬਿਲਕੁਲ ਜੀ ਸਮੱਸਿਆਵਾਂ ਸੰਬੰਧੀ ਅਸੀਂ ਗੱਲਾਂ ਕਰ ਹੀ ਚੁੱਕੇ ਆਂ ਹਾਂਜੀ ਜਨਾਬ ਸਸਗਲ ਜੀ ਜੀ ਕੋਟਾ ਨੇ ਇੱਕ ਦੋ ਜੀ ਜੀ ਹਾਂਜੀ ਤੇ ਕਿਵੇਂ ਦੇਖਦੇ ਹੋ ਕੋਈ ਵਿਕਾਸ ਜਿਹੜੇ ਗੱਲ ਕਰਤੀ ਜਾ ਰਹੀ ਆ ਆਮ ਆਦੀ ਪਾਰਟੀ ਦੇ ਲੋਕਾਂ ਨੇ ਵੋਟਾਂ ਪਾਈਆਂ ਵੀ ਉਮੀਦਾਂ ਸੀ ਬਹੁਤ ਜ਼ਿਆਦਾ ਮੈਨਾਂ ਦੇ ਵਿਕਾਸ ਵਾਲੀ ਤਾਂ ਇੰਨੇ ਜਿੰਨੇ ਹੁਣ ਤੱਕ ਦਾ ਹੋਇਆ ਨਹੀਂ ਹੈਗਾ ਪਾਰਟੀ ਬਾਜੀ ਜ਼ਿਆਦਾ ਹੋਣਾ ਚਾਹੀਦਾ ਹੋਇਆ ਹੀ ਨਹੀਂ ਹੈਗਾ ਹੋਇਆ ਨਹੀਂ ਹ ਪਿੰਡ ਦੇ ਹਾਲ ਤਾਂ ਮੈਂ ਤਾਂ ਬਾਹਰ ਹਿੰਦਾ ਜੀ ਮੈਂ ਹੁਣੇ ਛੁੱਟੀ ਆਇਆ ਵਾ ਲੇਕਿਨ ਮੇਰੇ ਇੱਕ ਸਮੱਸਿਆ ਮੈਂ ਦੇਖਦਾ ਘਰਾਂ ਦੇ ਮੂਹਰੇ ਬਿਜਲੀ ਦੇ ਮੀਟਰ ਦੇ ਬਕਸੇ ਲੱਗੇ ਹੋਏ ਆ ਉਹ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ ਉਹ ਬਕਸੇ ਜਿੱਥੇ ਜਿਹਦੇ ਮੀਟਰ ਹੈਗੇ ਉਹਨਾਂ ਦੇ ਘਰਾਂ ਦੇ ਮੂਹਰੇ ਲੱਗਣੇ ਚਾਹੀਦੇ ਜੋ ਦਰਵਾਜ਼ਿਆਂ ਦੇ ਮੂਹਰੇ ਬਕਸੇ ਆ ਉਹ ਪੱਟ ਹੋਣੇ ਚਾਹੀਦੇ ਮਤਲਬ ਜਿੱਦਾ ਮੀਟਰ ਹੈ ਉਹਦੇ ਘਰੇ ਲੱਗਣਾ ਚਾਹੀਦਾ ਉਹਦੇ ਘਰੇ ਹਾਂ ਜੀ ਚਲੋ ਕੀ ਨਾਮ ਆ ਤੁਹਾਡਾ ਜਸਵੀਰ ਸਿੰਘ ਆ ਜੀ ਜਸਵੀਰ ਸਿੰਘ ਜੀ ਵੈਸੇ ਕਿਥੇ ਰਹਿੰਦੇ ਹੋ ਮੈਂ ਦਵਾਈ ਚ ਕੰਮ ਕਰਦਾ ਹਾਂ ਮੈਂ ਤਾਂ ਬਾਹਰ ਹੋਏ ਇੰਡੀਆ ਦੇ ਵੀ ਬਾਹਰ ਰਹਿੰਦੇ ਹ ਪਰ ਲੇਕਿਨ ਅੱਜ ਦੇ ਸੇਸ਼ਨ ਸੋਸ਼ਲ ਮੀਡੀਆ ਪਲੇਟਫਾਰਮ ਐ ਵੀ ਸਾਰਾ ਪਿੰਡ ਦੇਖੀ ਜਾਂਦਾ ਪੰਜਾਬ ਦੇਖੀ ਜਾਂਦਾ ਪੂਰੇ ਹਿੰਦੁਸਤਾਨ ਦੇਖੀ ਜਾਂਦਾ ਤੁਹਾਡਾ ਕੀ ਨਾਮ ਹੈ ਜੀ ਨਾਮ ਸਰੇਂਦਰ ਸਿੰਘ ਜੀ ਜਿਵੇਂ ਲੱਗਿਆ ਤੁਹਾਨੂੰ ਵਿਕਾਸ ਕੋਸ਼ਿਸ਼ ਸਾਡੇ ਪਿੰਡ ਦਾ ਵਿਕਾਸ ਤਾਂ ਇਹ ਹੈ ਜੀ ਸਾਡੇ ਪਿੰਡ ਦੇ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ ਹੈਗਾ ਪਰ ਸਹੀ ਗੱਲ ਦੱਸ ਇੱਕ ਇੱਕ ਤਾਂ ਦੇਖੋ ਜੀ ਲਾਈਟਾਂ ਨਹੀਂ ਹੈਗੀਆਂ ਪਿੰਡ ਦੀ ਸਮੱਸਿਆ ਇਹ ਹੈ ਲਾਈਟਾਂ ਕਿਤੇ ਕਿਤੇ ਲੱਗੀਆਂ ਮੈਂ ਜਿੱਥੇ ਢੇਰਾ ਉੱਥੇ ਲਾਈਟ ਲੱਗਣੀ ਚਾਹੀਦੀ ਆ ਉੱਥੇ ਲਾਈਟ ਚੋਰੀਆਂ ਹੋ ਰਹੀਆਂ ਇਹਦੇ ਕਰਕੇ ਹਾਂ ਜੀ ਚੋਰੀਆਂ ਬਹੁਤ ਹੋ ਰਹੀਆਂ ਹਾਂ ਜੀ ਪਿੰਡ ਦਾ ਜਿਹੜਾ ਵਿਕਾਸ ਆ ਹੋਣਾ ਚ ਠੀਕ ਹੈ ਜੀ ਕੋਈ ਜਿਹੜੀ ਪਾਣੀ ਦੀ ਸਮੱਸਿਆ ਕਿਸੇ ਦੇ ਉਹ ਨਹੀਂ ਹੱਲ ਹੋ ਰਹੀ ਠੀਕ ਹੈ ਜੀ ਇਹ ਪਿੰਡ ਬੜਾ ਹਾਂਜੀ ਛੜੇਵਾ ਜੀ ਬਹੁਤ ਹੈ ਜੀ ਚੋਰੀ ਜ਼ਿਆਦਾ ਹੈ ਚੋਰੀਆਂ ਜ਼ਿਆਦਾ ਜੀ ਬਿਲਕੁਲ ਵੈਸੇ ਇੱਕੋ ਇੱਕ ਰਹਿਣਾ ਚਾਹੀਦਾ ਤੇ ਸਮੱਸਿਆ ਜਿਹੜੀਆਂ ਇਕੱਠੇ ਵਗੈਰ ਰੱਖਣ ਜੀ ਹਾਂਜੀ ਪੂਰੀਆਂ ਹੱਲ ਹੋਣੀਆਂ ਚਾਹੀਦੀ ਮੈਂ ਸਾਡੀ ਖਾਸ ਰਿਪੋਰਟ ਕਿਵੇਂ ਲੱਗੀ ਹੈ ਬਿਲਕੁਲ ਕਮੈਂਟ ਦੇ ਰਾਈ ਨੂੰ ਦੱਸਿਓ ਕਿਉਂਕਿ ਹਰ ਆਦਮੀ ਅੱਜ ਕੱਲ੍ਹ ਤਾਂ ਪੱਤਰਕਾਰਾਂ ਨੂੰ ਵੀ ਲੋਕੀ ਰੋਕਣ ਲੱਗੇ ਇੱਕ ਗੱਲ ਹੋਰ ਲਾਓ ਜੀ ਹਾਂਜੀ ਜੋ ਪੱਟਾ ਵਾਲੀ ਚੌਂਕ ਰੋਡ ਹੈ ਜੀ ਮੇਨ ਰੋਡ ਹੈ ਪਨਾ ਪਠਾ ਚੌਂਕ ਤੋਂ ਆ ਰਹੀ ਹੈ ਗੁਰਦੁਆਰਾ ਸਾਹਿਬ ਤੱਕ ਇਹਦਾ ਬਹੁਤ ਬੁਰਾ ਹਾਲ ਹੈ ਕਿਵੇਂ ਟੁੱਟੀ ਵੀ ਹੈ ਜੀ ਇੱਥੇ ਬਹੁਤ ਦੂਰ ਦੂਰ ਤੇ ਸ਼ਰਧਾਲੂ ਯਾਤਰੀ ਆਉਂਦੇ ਆ ਜਿਹੜੀ ਬਾਹਰ ਜੀ ਰੋਡ ਹੈ ਸਾਡੀ ਇਹ ਵੀ ਟੁੱਟੀ ਵੀ ਹੈ ਜੀ ਹਾਂਜੀ ਉਹ ਰੋਡ ਪਠਾ ਵਾਲੀ ਤਾਂ ਜਰੂਰੀ ਚਾਹੀਦੀ ਹੈ ਜੀ ਮੈਂ ਬੇਨਤੀ ਕਰੂੰਗਾ ਸਾਰੀਆਂ ਚਾਹੀਦੀਆਂ ਹਾਂਜੀ ਹਾਂਜੀ ਸਾਰੀਆਂ ਰੋਡਾਂ ਨੂੰ ਕਲੀਅਰ ਮੈਂ ਤੁਹਾਡੇ ਤੁਹਾਡੇ ਜਰੀਏ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਸਾਡੇ ਪਿੰਡ 'ਚ ਆਏ ਹੋ ਸਾਡੀਆਂ ਪਿੰਡਿਆਂ ਸਮੱਸਿਆਵਾਂ ਦੇਖਦੇ ਹੋ ਤੇ ਅੱਗੇ ਤੱਕ ਤੁਸੀਂ ਪਹੁੰਚਾਉਂਗੇ ਮੈਂ ਅੱਗੇ ਦਿਨ ਬੇਨਤੀ ਕਰੂੰਗਾ ਜੋ ਪਠਾ ਵਾਲੀ ਰੋਡ ਹੈ ਮੈਂ ਦੂਰ ਦ ਕੋਈ ਸਕੂਟਰ ਮੋਟਰਸਾਈਕਲ ਆ ਡਿੱਗ ਪਿਆ ਕੋਈ ਕਿਸਦੇ ਸੱਟ ਲੱਗ ਗਈ ਅੱਜ ਕੱਲ ਖਰਚੇ ਜ਼ਿਆਦਾ ਏ ਇਸ ਕਰਕੇ ਇਹ ਰੋਡ ਦਾ ਬਹੁਤ ਧਿਆਨ ਦੇਣਾ ਲੋੜ ਏ ਬਿਲਕੁਲ ਹੀ ਰੋਡ ਪੱਠਾ ਸਾਹਿਬ ਤੋਂ ਸੰਗਤ ਜਿਹੜੀ ਦੂਰ ਦੂਰੋਂ ਆਉਂਦੀ ਜਿਸ ਕਰਕੇ ਇਹਨਾਂ ਦਾ ਕਹਿਣਾ ਹੈ ਕਿ ਸੜਕਾਂ ਬਣਨੀ ਚਾਹੀਦੀ ਆ ਉਹ ਸੜਕ ਚਲੋ ਮੇਨ ਹੈ ਬਣਨੀ ਚਾਹੀਦੀ ਆ ਪਰ ਲੇਕਿਨ ਜੇ ਹਾਲ ਆਲਓਵਰ ਦੇਖਿਆ ਜਾਵੇ ਤਾਂ ਸੜਕਾਂ ਦਾ ਹਾਲ ਬਹੁਤ ਖਰਾਬ ਹੈ ਲੋਕ ਕਾਫੀ ਨਾਰਾਜ਼ ਆ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਹੀ ਬਾਰ ਬਾਰ ਉਸਰੇ ਨੇ ਸ਼ਾਸਤ੍ਰ ਗਾਲ ਦੀ ਪਿਆਰੇ ਦਰਸ਼ਕੋ ਮੈਂ ਸ਼ਮਸ਼ੀਰ ਬੱਗਾ ਤੁਸੀਂ ਦੇਖ ਰਹੇ ਹੋ ਆਰਟੀ 1 ਤੇ ਅੱਜ ਅਸੀਂ ਇੱਕ ਖ ਰੋਪੜ ਜ਼ਿਲ੍ਹੇ ਦੇ ਮਸ਼ਹੂਰ ਪਿੰਡ ਕੋਟਲਾ ਨਿਹੰਗ ਨੇੜੇ ਪੱਠਾ ਸਾਹਿਬ ਦਿਖਾਓ ਜਰਾ ਗੁਰਦੁਆਰਾ ਸਾਹਿਬ ਨੂੰ ਇੱਥੇ ਦਰਸ਼ਨ ਕਰਾਓ ਗੁਰਦੁਆਰਾ ਸਾਹਿਬ ਪੱਠਾ ਸਾਹਿਬ ਦੇ ਆ ਨੇੜੇ ਗੁਰਦੁਆਰਾ ਪੱਠਾ ਸਾਹਿਬ ਹੈ ਜੀ ਤੇ ਤੁਸੀਂ ਦੇਖਦੇ ਹੋ ਤਸਵੀਰ ਦੇ ਵਿੱਚ ਤੇ ਇੱਧਰ ਨਾਲੇ ਕੋਟਲਾ ਨਿਹੰਗ ਪਿੰਡ ਪੈਂਦਾ ਹੈ ਜਿਹੜੇ ਕਿ ਪਿੰਡ ਵਾਸੀ ਅੱਜ ਇੱਥੇ ਮੌਜੂਦ ਇਕੱਠੇ ਹੋਏ ਆਂ